ਸਾਡਾ ਦਿਲ ਵੀ ਹਾਜ਼ਰ ਹੈ ਤੁਹਾਡੇ ਲਈ ਸਰਦਾਰ ਜੀ। ਚੜ੍ਹਦੇ ਪੰਜਾਬ ਨੂੰ ਸੱਤੇ ਹੀ ਖੈਰਾਂ ਨੇ। ਸਾਡੇ ਵੱਡੇ ਵੀ ਹੁਸ਼ਿਆਰਪੁਰ ਤੋਂ ਆਏ ਸੀਗੇ।
ਅੱਛਾ।
ਤੇ ਲਾਹੌਰ ਪਰ ਲਾਹੌਰ ਹੀ ਹੈ।
ਆਏ ਹਾਏ, ਕੀ ਬਾਤ ਹੈ।
ਲਾਹੌਰ ਲਾਹੌਰ ਹੀ ਹੈ।
ਹਾਂਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਨਵੇਂ ਵਲੌਗ ਦੇ ਵਿੱਚ। ਤੇ ਇਸ ਵਕਤ ਤੁਸੀਂ ਸਾਨੂੰ ਦੇਖ ਰਹੇ ਹੋ ਇੰਗਲੈਂਡ ਤੋਂ, ਤੇ ਪਿਛਲੇ ਤਿੰਨ ਚਾਰ ਦਿਨਾਂ ਤੋਂ ਅਸੀਂ ਇੱਥੇ ਪਹੁੰਚ ਗਏ ਸੀ ਭੈਣ ਦੇ ਘਰ ਤੇ ਇੱਥੇ ਆਰਾਮ ਕੀਤਾ, ਵਰਲਡ ਕੱਪ ਦੇ ਮੈਚ ਦੇਖੇ, ਬਿਲਕੁਲ ਰਿਲੈਕਸ ਸੀਗੇ। ਤੇ ਅੱਜ ਸੋਚਿਆ ਕੁਝ ਬਾਹਰ ਥੋੜਾ ਜਿਹਾ ਘੁੰਮ ਫਿਰ ਕੇ ਆਈਏ। ਤੇ ਅੱਜ ਅਸੀਂ ਜਾ ਰਹੇ ਹਾਂ ਜੀ ਮੈਨਚੈਸਟਰ, ਤੇ ਮਾਨਚੈਸਟਰ ਕਹਿ ਦੋ। ਤੇ ਹੁਣ ਅਸੀਂ ਲਿਵਰਪੂਲ ਦੇ ਵਿੱਚ, ਤੇ ਇੱਥੋਂ ਮੇਰੇ ਖਿਆਲ ਚ ਅੱਧੇ ਘੰਟੇ ਦਾ ਰਸਤਾ ਹੈ ਸਿਰਫ। ਤੇ ਸੁਣਿਆ ਉਹ ਸ਼ਹਿਰ ਬਾਰੇ ਕਿ ਸਾਰਾ ਪਾਕਿਸਤਾਨ ਦੇ ਪੰਜਾਬੀਆਂ ਨਾਲ ਜਾਂ ਪਾਕਿਸਤਾਨੀਆਂ ਨਾਲ ਭਰਿਆ ਹੋਇਆ। ਜਿਵੇਂ ਸਾਊਥ ਹਾਲ ਪੰਜਾਬ ਨੇ ਭਰ ਰੱਖਿਆ, ਉਵੇਂ ਇਹ ਮੈਨਚੈਸਟਰ ਜਿਹੜਾ ਉਹ ਪਾਕਿਸਤਾਨੀਆਂ ਨੇ ਭਰ ਰੱਖਿਆ। ਕਿਹੋ ਜਿਹਾ ਸ਼ਹਿਰ ਹੈ ਤੇ ਕੀ ਕੁਛ ਉੱਥੇ ਦੇਖਣ ਵਾਲਾ ਹੈ, ਉਹ ਸਾਰਾ ਨਾਲੇ ਅਸੀਂ ਆਪ ਦੇਖਣਾ ਹੈ ਤੇ ਨਾਲ ਨਾਲ ਅੱਜ ਤੁਹਾਨੂੰ ਦਿਖਾਉਣਾ ਹੈ। ਤੇ ਅੱਜ ਦਾ ਇਹ ਸਾਡਾ ਫੈਮਿਲੀ ਟੂਰ ਹੈਗਾ, ਸਾਰੇ ਭੈਣ ਹੋਣਿਆਂ ਦੀ ਫੈਮਿਲੀ ਸਾਰੀ ਤੇ ਖੁਸ਼ੀ। ਤੇ ਨਾਲ ਅਸੀਂ ਅੱਜ ਮੂਵੀ ਵੀ ਦੇਖ ਕੇ ਆਉਣੀ ਹੈ, ਪੰਜਾਬੀ ਮੂਵੀ। ਉੱਥੇ ਸਿਨੇਮੇ 'ਚ ਪੰਜਾਬੀ ਮੂਵੀਜ਼ ਵੀ ਲੱਗਦੀਆਂ, ਤੁਸੀਂ ਦੇਖ ਲਓ ਇੰਗਲੈਂਡ, ਸਾਨੂੰ ਤਾਂ ਪਤਾ ਹੀ ਨਹੀਂ ਸੀਗਾ। ਤੇ ਉਹ ਰਿਲੀਜ਼ ਹੋਈ ਹੈ ਨਵੀਂ, ਉਹ ਦੇਖ ਕੇ ਆਉਣੀ ਹੈ। ਬਸ ਇਹੋ ਜਿਹਾ ਕੁਝ ਪ੍ਰੋਗਰਾਮ ਰਹੂਗਾ। ਓਏ ਫਰੰਟ ਤੇ ਤੂੰ ਬੈਠ ਗਿਆ ਭਾਈ, ਚੱਲ ਮੈਂ ਪਿੱਛੇ ਬਹਿ ਜਾਣਾ ਫਿਰ, ਕੋਈ ਗੱਲ ਨਹੀਂ। ਨਹੀਂ ਹੱਲਣਾ, ਚੱਲ ਠੀਕ ਹੈ, ਬਹਿ ਜਾ।
Please make a U-turn if possible and continue to follow A thirty-four.
ਇਹ ਅਸੀਂ ਪਹੁੰਚ ਗਏ ਹਾਂ ਮੈਨਚੈਸਟਰ ਸਿਟੀ ਤੇ ਕਾਰ ਪਾਰਕ ਕਰ ਲਈਏ, ਫਿਰ ਜਿਹੜੀ ਇੱਥੋਂ ਦੀ ਸਭ ਤੋਂ ਮਸ਼ਹੂਰ ਥਾਂ ਹੈ ਉਹ ਤੁਹਾਨੂੰ ਦਿਖਾ ਕੇ ਲਿਆਵਾਂਗੇ। ਤੇ ਮੈਨਚੈਸਟਰ ਸ਼ਹਿਰ ਬਾਰੇ ਥੋੜਾ ਜਿਹਾ ਤੁਹਾਨੂੰ ਦੱਸਦਾ, ਜਿਹੜਾ ਇਹ ਸ਼ਹਿਰ ਹੈ ਬੜਾ ਮਸ਼ਹੂਰ ਸ਼ਹਿਰ ਹੈਗਾ ਇੰਗਲੈਂਡ ਦਾ। ਤੇ ਇੱਥੋਂ ਦਾ ਇੱਕ ਫੁੱਟਬਾਲ ਕਲੱਬ ਵੀ ਹੈ, ਮੈਨਚੈਸਟਰ ਫੁੱਟਬਾਲ ਕਲੱਬ, ਜਿਹੜਾ ਬਹੁਤ ਜ਼ਿਆਦਾ ਮਸ਼ਹੂਰ ਹੈ। ਲਿਵਰਪੂਲ ਦਾ ਵੀ ਇੱਕ ਫੁੱਟਬਾਲ ਕਲੱਬ ਹੈਗਾ। ਸਾਰੇ ਯੂਰਪ 'ਚ ਤੁਹਾਨੂੰ ਪਤਾ ਜ਼ਿਆਦਾ ਫੁੱਟਬਾਲ ਹੀ ਖੇਡੀ ਜਾਂਦੀ ਹੈ, ਕ੍ਰਿਕਟ ਵੈਸੇ ਗੋਰਿਆਂ ਦੀ ਗੇਮ ਸੀਗੀ। ਪਰ ਵਰਲਡ ਚੈਂਪੀਅਨ ਅੱਜ ਕੱਲ੍ਹ ਇੰਡੀਆ ਬਣ ਰਿਹਾ ਹੈਗਾ, ਕਿਉਂਕਿ ਇੰਡੀਆ 'ਚ ਕ੍ਰਿਕਟ ਦਾ ਕਰੇਜ਼ ਵੱਧ ਹੈ ਤੇ ਕ੍ਰਿਕਟ ਤੇ ਪੈਸਾ ਵੀ ਵੱਧ ਹੈ, ਇਨਵੈਸਟ ਵੀ ਵੱਧ ਹੈ ਤੇ ਟੀਮ ਵੀ ਅੱਜ ਕੱਲ੍ਹ ਸਟਰੋਂਗ ਹੈ। ਤੇ ਇੰਡੀਆ ਨੇ ਵਰਲਡ ਕੱਪ ਵੀ ਜਿੱਤ ਲਿਆ ਤੇ ਇੰਗਲੈਂਡ ਪਿੱਛੇ। ਤੇ ਅੱਜ ਕੱਲ੍ਹ ਇੱਥੇ ਬਹੁਤ ਘੱਟ ਲੋਕ ਕ੍ਰਿਕਟ ਖੇਡਦੇ ਆ, ਸ਼ਾਹੀ ਜਿਹੜੇ ਰਾਇਲ ਜੇ ਲੋਕ ਆ ਕਹਿੰਦੇ ਉਹ ਕ੍ਰਿਕਟ ਖੇਡਦੇ, ਨਹੀਂ ਮੋਸਟਲੀ ਫੁੱਟਬਾਲ ਖੇਡਣ ਨੂੰ ਤੇ ਜਾਂ ਦੇਖਣ ਨੂੰ ਵੀ ਇੱਥੇ ਫੁੱਟਬਾਲ ਹੀ ਮਿਲਦੀ ਹੈ। ਇਹ ਪਹੁੰਚ ਗਏ ਹਾਂ ਜੀ ਅਸੀਂ ਵਿੰਜ਼ਲੋ ਰੋਡ ਤੇ, ਮੈਨਚੈਸਟਰ ਸ਼ਹਿਰ ਦਾ ਜਿਹੜਾ ਸਭ ਤੋਂ ਮਸ਼ਹੂਰ ਰੋਡ ਹੈਗਾ ਇਹ। ਤੇ ਪੂਰਾ ਰੌਣਕ ਮੇਲਾ ਤੁਹਾਨੂੰ ਇੱਥੇ ਦੇਖਣ ਨੂੰ ਮਿਲੂਗਾ, ਜਿਵੇਂ ਬਰਮਿੰਘਮ ਸ਼ਹਿਰ 'ਚ ਮਿਲਦਾ ਨਾ ਪੂਰਾ ਰੌਣਕ ਮੇਲਾ ਦੇਖਣ ਨੂੰ, ਉਵੇਂ ਸਭ ਤੋਂ ਵੱਧ ਰੌਣਕ ਇੱਥੇ ਰਹਿੰਦੀ ਹੈ। ਇਸ ਰੋਡ ਤੇ ਤੁਹਾਨੂੰ ਜਿੰਨੇ ਬੰਦੇ ਮਿਲਣਗੇ ਸਭ ਤੋਂ ਵੱਧ ਮਿਲਣਗੇ ਆਪਣੇ ਪਾਕਿਸਤਾਨੀ, ਅਫਗਾਨੀ, ਪੰਜਾਬੀ ਵੀ ਆਪਣੇ ਰਹਿੰਦੇ ਆ ਮੈਨਚੈਸਟਰ ਤੇ ਪੰਜਾਬੀ ਪਰ ਘੱਟ ਹੈ, ਲਹਿੰਦਾ ਪੰਜਾਬ ਜ਼ਿਆਦਾ ਹੈ ਬੇਸਿਕਲੀ ਤੁਸੀਂ ਕਹਿ ਸਕਦੇ ਹੋ। ਮਤਲਬ ਚੜ੍ਹਦਾ ਪੰਜਾਬ ਆਪਣਾ ਸਾਰਾ ਰਹਿੰਦਾ ਬਰਮਿੰਘਮ, ਬਰਮਿੰਘਮ ਤੇ ਸਾਊਥ ਹਾਲ, ਇਹਨਾਂ ਨੇ ਸ਼ਹਿਰ ਵੰਡੇ ਹੋਏ ਆ ਅਲੱਗ-ਅਲੱਗ।
ਹਾਂਜੀ, ਤੇ ਬਰਮਿੰਘਮ ਵੀ ਪਾਕਿਸਤਾਨ ਵਾਲੇ ਕਾਫੀ ਆ। ਤੇ ਬਾਕੀ ਤੁਰ ਫਿਰ ਕੇ ਸਾਰਾ ਇਹ ਰੋਡ ਦੇਖਦੇ ਆ ਅਸੀਂ। ਤੇ ਆਹ ਦੇਖ ਲਓ ਆਪਣੀਆਂ ਭੈਣਾਂ ਸਾਰੀਆਂ, ਇਹ ਵੀ ਲਹਿੰਦੇ ਪੰਜਾਬ ਵਾਲੀਆਂ। ਤੇ ਜਿਹੜੇ ਤੜਕੇ ਫੜਕੇ ਵਾਲੇ ਰੈਸਟੋਰੈਂਟ ਹੋਰ, ਉਹ ਸਾਰਾ ਇੱਥੇ ਦੇਖਣ ਨੂੰ ਮਿਲਦਾ। ਗੋਰਿਆਂ ਵਾਲੇ ਥਾਂ 'ਚ ਵਗ ਜਾਓ, ਜਿਵੇਂ ਅਸੀਂ ਲਿਵਰਪੂਲ ਭੈਣ ਦੇ ਸ਼ਹਿਰ ਰਹਿੰਦੇ ਨਾ, ਉੱਥੇ ਘੱਟ ਹੈ, ਉੱਥੇ ਹੈ ਹੀ ਨਹੀਂਗੇ ਆਪਣੇ ਖਾਣ ਪੀਣ ਵਾਲੇ।
ਇੱਥੇ ਖਾਣਾ। ਆਓ ਦੇਖੋ ਡੋਸਿਆਂ ਤੇ ਨੀਤ ਵੱਜੀ ਉਹਨਾਂ ਦੀ।
ਤੇ ਆਉਣ ਸਾਰੀ ਡੋਸਿਆਂ ਦੇ ਨੀਂਦ ਵੱਜ ਗਈ। ਕਿੱਥੇ ਆਹ? ਇਹ ਕਹਿੰਦੇ ਕਹਿੰਦੇ ਡੋਸੇ ਦੀ ਦੁਕਾਨ ਹੈ, ਚਿੱਟ ਐਂਡ ਚਾਟ, ਡੋਸਾ ਖਾਣਾ ਹੈ। ਨਿਆਣਾ ਜਵਾਕ ਕਹਿੰਦਾ ਕੀ ਖਾਣਾ ਹੈਗਾ?
ਮਸਾਲਾ ਡੋਸਾ, ਮਸਾਲਾ ਡੋਸਾ,
ਇੰਡੀਆ ਤੂੰ ਹਜੇ ਸਾਰਾ ਇੰਡੀਆ ਘੁੰਮ ਲਿਆ, ਮਸਾਲੇ ਡੋਸੇ ਦਾ ਤੈਨੂੰ ਕਿੱਥੇ ਪਤਾ ਲੱਗ?
ਮਸਾਲਾ ਡੋਸਾ ਖਾਣਾ ਹੈ।
ਮਸਾਲਾ ਡੋਸਾ ਖਾਣਾ ਅਸੀਂ ਨਹੀਂ ਖਵਾਉਣਾ।
ਅਸੀਂ ਨਹੀਂ ਖਵਾਉਣਾ।
ਮੈਂ ਲੈਣਾ ਹੈ।
ਚੱਲ ਠੀਕ ਹੈ, ਚੱਲ ਖਵਾ ਕੇ ਲਈ ਮਸਾਲਾ ਡੋਸਾ ਖਵਾ ਲਈਏ ਪਹਿਲਾਂ ਇਹਨੂੰ, ਫੇਰ ਤੁਹਾਨੂੰ ਆਲਾ ਦੁਆਲਾ ਦਿਖਾਉਣੇ ਆ।
ਚਲੋ ਆਰਡਰ ਕਰ ਫਿਰ।
ਇਹ ਸੁੱਕੇ ਮੁੜਦੇ ਕਿਤੇ, ਇਹ ਵੀ ਆਪਣੇ ਵਾਂਗੂ ਪੰਜਾਬ ਵਾਂਗੂ ਪੂਰੇ ਉਹ ਤੇ ਲੱਗੇ ਹੋਏ ਆ ਖਾਣੇ ਦਾਣੇ ਪੰਜਾਬੀਆਂ ਵਾਲੇ ਤੇ। ਤੇ ਮੈਨਿਊ ਦੇਖੋ ਇਹਨਾਂ ਦਾ, ਬੰਦੇ ਪਾਕਿਸਤਾਨੀ, ਖਾਣੇ ਦਾਣੇ ਇੰਡੀਅਨ ਸਾਰੇ। ਬਾਹਰ ਨਾ ਇਹਨਾਂ ਦੀ ਬਣਦੀ ਬਹੁਤ ਹੈਗੀ, ਬਾਹਰ ਕੋਈ ਲੜੋ ਲੜਾਈ ਨਹੀਂ ਹੁੰਦੀ ਜੀ। ਤੇ ਆਪਸ 'ਚ ਇਹਨਾਂ ਦੀ ਬਾਹਲੇ ਮੋਹ ਪਿਆਰ ਨਾਲ ਰਹਿੰਦੇ ਆ ਦੋਨੇ ਦੇਸ਼। ਤੇ ਇਹ ਆ ਗਿਆ ਜੀ ਮਸਾਲਾ ਡੋਸਾ, ਖਾਣੇ ਪੀਣੇ ਸਾਰੇ ਇੰਡੀਅਨ। ਇਹ ਆ ਗਿਆ ਜੀ ਚਾਟ ਪਾਪੜੀ, ਆਲੂ ਟਿੱਕੀ, ਸਮੋਸਾ ਤੇ ਸੈਂਡਵਿਚ ਤੇ ਸਾਰਾ ਕੁਝ ਪੂਰਾ ਐਂਡ ਇੰਡੀਅਨ ਪ੍ਰੋਪਰਲੀ।
ਆਲੂ ਟਿੱਕੀ, ਆਲੂ ਟਿੱਕੀ, ਸਮੋਸਾ, ਸੈਂਡਵਿਚਸ, ਪਕੌੜੇ।
ਵੈਸੇ ਇਹਨਾਂ ਦੇ ਪਾਕਿਸਤਾਨ ਵਾਲਿਆਂ ਦੇ ਖਾਣੇ ਦਾਣੇ ਹੋਰ ਹੁੰਦੇ ਆ, ਖਵਾਈ ਇੰਡੀਅਨ ਜਾਂਦੇ ਆ ਸਾਰਾ ਇਹ। ਖਾਣਾ ਪੀਣਾ ਹੋ ਗਿਆ ਤੇ ਹੁਣ ਆਪਾਂ ਦਿੰਨੇ ਆ ਦੁਬਾਰਾ ਸ਼ਹਿਰ ਦਾ ਗੇੜਾ ਇਹਦਾ, ਤੇ ਜਿੰਨਾ ਵੀ ਆਲਾ ਦੁਆਲਾ ਇੱਥੇ ਉਹ ਦੇਖਣਾ। ਤੇ ਵੈਸੇ ਨਾ ਦੇਖਣ ਨੂੰ ਇਹ ਸਾਰਾ ਲਗਭਗ ਸਿਮਿਲਰ ਲੱਗ ਰਿਹਾ ਸਾਨੂੰ ਬਰਮਿੰਘਮ ਦੇ ਸੋ ਰੋਡ ਦੇ ਤੇ ਜਾਂ ਫਿਰ ਸਾਊਥ ਹਾਲ ਦੇ, ਜਿਹੜਾ ਮੇਨ ਬ੍ਰੌਡਵੇ ਕਹਿੰਦੇ ਉੱਥੇ।
ਬ੍ਰੌਡਵੇ, ਹਾਂਜੀ।
ਅਸਲ 'ਚ ਨਾ ਜਿੱਥੇ ਜਿੱਥੇ ਆਪਣੀ ਏਸ਼ੀਅਨ ਕਮਿਊਨਿਟੀ ਰਹਿੰਦੀ ਹੈ, ਭਾਵੇਂ ਉਹ ਮੰਨ ਲਓ ਭਾਵੇਂ ਕਹਿ ਦੋ ਵੀ ਕਿੰਨੇ ਕਿਹੜੇ ਵੀ ਸ਼ਹਿਰ ਹੈ ਯੂਕੇ ਦੇ, ਸਾਰੇ ਲਗਭਗ ਸੇਮ ਹੀ ਆ, ਕਿਉਂਕਿ ਆਪਣੇ ਰਹਿਣ ਸਹਿਣ ਦਾ ਸਾਰਿਆਂ ਦੇ ਇੱਕੋ ਹੀ ਹੁੰਦੇ ਆ ਏਸ਼ੀਅਨ ਦੇ, ਹਨਾ।
ਹਾਂ,
ਜਿਹੜੀ ਉੱਥੇ ਵਾਈਬ ਆਉਂਦੀ ਹੈ ਤੁਹਾਨੂੰ, ਉਹੀ ਵਾਈਬ ਸੇਮ ਇੱਥੇ ਆ ਰਹੀ ਹੈ। ਕੱਲਾ ਬੱਸਾਂ ਦਾ ਜ਼ਰੂਰ ਮੈਨੂੰ ਫਰਕ ਲੱਗ ਰਿਹਾ ਸਾਊਥ ਹਾਲ ਨਾਲੋਂ। ਸਾਊਥ ਹਾਲ 'ਚ ਬੱਸਾਂ ਰੈੱਡ ਕਲਰ ਦੀਆਂ ਹੋਰ ਚੱਲਦੀਆਂ ਤੇ ਇੱਥੇ ਹੋਰ ਆ।
ਉੱਥੇ ਲਾਲ ਚੱਲਦੀ ਆ।
ਤੇ ਬਾਕੀ ਗੋਰੇ ਇੱਥੇ ਵੀ ਘੱਟ ਹੀ ਰਹਿੰਦੇ ਆ। ਸ਼ੋਰਮੇ ਦੀ ਸ਼ੌਪ ਵੀ ਹੈ। ਆਹ ਦੇਖੋ, ਇਹਨਾਂ ਦਾ ਨਾ ਨਾਲ ਪਾਕਿਸਤਾਨੀ, ਉਹ ਪਾਕਿਸਤਾਨੀ ਕਹਿ ਕੇ ਮੈਂ ਅਰੈਬਿਕ, ਸ਼ਾਇਦ ਉਰਦੂ ਆ ਜਾਂ ਅਰੈਬਿਕ, ਦੋਨਾਂ 'ਚੋਂ ਮੈਨੂੰ ਡਿਫਰੈਂਸ ਇੰਨਾ ਪਤਾ ਨਹੀਂ ਹੈਗਾ।
ਹਾਂਜੀ,
ਤੇ ਉਹਦੀਆਂ ਵੀ ਉਹ ਲਾਈਆਂ ਹੋਈਆਂ।
ਪਰ ਰਿਪਨ ਉੱਥੇ ਤਾਂ ਬਿਲਕੁਲ ਵੀ ਨਹੀਂ ਦਿਸਦੇ ਹਨਾ ਗੋਰੇ।
ਤੇ ਜਿਹੜੇ ਹਾਂਜੀ ਪਹਿਰਾਵੇ ਆ, ਪਹਿਰਾਵੇ ਵੀ ਐ ਟ੍ਰੈਡੀਸ਼ਨਲ ਪਾਕਿਸਤਾਨੀ ਟੱਚ ਆ, ਸਾਰੇ ਪਾਕਿਸਤਾਨੀ ਪਹਿਰਾਵੇ ਆ।
ਹਮ, ਪਾਕਿਸਤਾਨੀ ਆ।
ਕਿਉਂਕਿ ਜਿਹੋ ਜਿਹੇ ਲੋਕ ਰਹਿੰਦੇ ਉਹਨਾਂ ਜਿਹੀਆਂ ਕਮਿਊਨਿਟੀਜ਼ ਦਾ ਰਹਿਣ ਸਹਿਣ, ਖਾਣ ਪੀਣ, ਉਹੋ ਜਿਹਾ ਸਮਾਨ ਵਿਕਣਾ ਸਾਰਾ।
ਉੱਥੇ ਵੀ ਉੱਪਰ ਉਰਦੂ ਲਿਖੀ, ਅਰੈਬਿਕ ਲਿਖੀ ਹੋਈ ਆ।
ਮਲਾਲ ਸ਼ਾਮ, ਜਿੰਨੀਆਂ ਵੀ ਦੁਕਾਨਾਂ ਦੇ ਨਾਮ ਮਿਲਣਗੇ ਨਾ ਤੁਹਾਨੂੰ, ਉਹ ਸਾਰੇ ਮਤਲਬ ਆਪਣੇ ਲਹਿੰਦੇ ਪੰਜਾਬ ਵਾਲੇ ਜਾਂ ਅਰੈਬਿਕ ਉਹ ਸਾਰਾ
ਜਿਵੇਂ ਸਾਊਥ ਹਾਲ 'ਚ ਜ਼ਿਆਦਾ ਪੰਜਾਬੀ ਦੇਖਣ ਨੂੰ ਮਿਲਦੀ ਆ ਨਾ।
ਉਹਦੇ ਪੰਜਾਬੀ 'ਚ ਬੋਰਡ ਨੇ। ਹਾਂਜੀ, ਸਾਊਥ ਹਾਲ 'ਚ ਜਿੰਨੇ ਬੋਰਡ ਆ ਸਾਰੇ ਪੰਜਾਬੀ 'ਚ ਆ, ਤੇ ਇੱਥੇ ਜਿੰਨੇ ਬੋਰਡ ਆ ਇਹ ਸ਼ਹਿਰ 'ਚ ਉਹ ਸਾਰੇ ਅਰੈਬਿਕ 'ਚ ਹੈਗਾ।
ਹੂੰ।
ਜਵੈਲਰ ਦੇਖੋ, ਸਾਊਥ ਹਾਲ 'ਚ ਇੰਨੀਆਂ ਦੁਕਾਨਾਂ ਨੇ ਸੋਨੇ ਦੀਆਂ, ਇੱਥੇ ਇੰਨੀਆਂ ਦੁਕਾਨਾਂ ਨੇ। ਤੇ ਲਿਵਰਪੂਲ 'ਚ ਹੈ ਨਹੀਂ ਖੁਸ਼ੀ ਹੈ ਨਾ, ਜਿੱਥੇ ਸੰਦੀਪ ਰਹਿੰਦੀ ਹੈ।
ਹਾਂਜੀ, ਲਿਵਰਪੂਲ 'ਚ ਵਾਈਟ ਗੋਲਡ ਆ ਜ਼ਿਆਦੇ।
ਵੈਸੇ ਖੁਸ਼ੀ ਆਪਾਂ ਪਹਿਲਾਂ ਵੀ ਪਛਤਾਈ ਸੀ ਇੱਥੋਂ ਲੈ ਕੇ, ਇਹਨਾਂ ਤਾਂ ਨਾ ਹੀ ਜਾਈਏ ਆਪਾਂ ਇੱਥੇ।
ਨਹੀਂ, ਹੁਣ ਮੈਂ ਲੈਣਾ ਹੀ ਨਹੀਂ, ਹਜੇ ਮਹੀਨਾ ਹੋਇਆ ਨਹੀਂ ਨਾ।
ਸੰਦੀਪ ਸੰਦੀਪ ਨੇ ਉੱਥੇ ਫਸਾਤਾ ਸੀਗਾ ਛੋਟੀ ਭੈਣ ਨੇ। ਮੈਨੂੰ ਲੱਗਦਾ ਇੱਥੇ ਸੋਨਾ ਮਹਿੰਗਾ, ਕਿੰਨੇ ਆਪਾਂ ਨੂੰ ਨੱਬੇ ਹਜ਼ਾਰ ਨੂੰ ਪਿਆ, ਮੈਨੂੰ ਲੱਗਦਾ ਅੱਸੀ ਹਜ਼ਾਰ ਨੂੰ ਤੋਲਾ ਪਿਆ, ਪਤਾ ਨਹੀਂ ਇੰਨਾ ਮਹਿੰਗਾ ਪਿਆ।
ਹਾਂਜੀ।
ਇਹ ਲਹਿੰਦੇ ਪੰਜਾਬ ਤੋਂ ਆਪਣੇ ਭਰਾ ਮਿਲਣੇ ਸ਼ੁਰੂ ਹੋ ਗਏ। ਜਿਵੇਂ ਤੁਹਾਨੂੰ ਦੱਸਿਆ ਸੀਗਾ ਸਾਊਥ ਹਾਲ, ਮੈਂ ਕਿਹਾ ਸਾਡੇ ਉਧਰਲੇ ਨੇ ਭਰ ਰੱਖਿਆ, ਇਹ ਤੁਸੀਂ ਭਰ ਰੱਖਿਆ ਮੈਨਚੈਸਟਰ ਹੈ।
ਹਾਂਜੀ ਹਾਂਜੀ
ਤੇ ਇਹ ਬਾਈ ਨਾਸਰ ਢਿੱਲੋਂ ਨੂੰ ਜਾਣਦੇ ਆ, ਮੈਂ ਕਿਹਾ ਚਲੋ ਨਾਸਰ ਢਿੱਲੋਂ ਬਾਈ ਤੱਕ ਪਹੁੰਚਾ ਦਿੰਦੇ ਤੁਹਾਨੂੰ, ਠੀਕ ਹੈ?
ਹਾਂ, ਠੀਕ ਹੋ ਗਿਆ ਸਰ।
ਕਿਵੇਂ ਜਾਣਦੇ ਉਹਨਾਂ ਨੂੰ?
ਆਪਣੇ ਨਾਲ ਦੇ ਪਿੰਡੋਂ ਨੇ ਤੇ ਆਪਣੇ ਲੱਗਦੇ ਨੇ, ਖਾਸ ਬੰਦੇ ਨੇ।
ਅੱਛਾ, ਤੁਸੀਂ ਫੈਸਲਾਬਾਦੋਂ, ਠੀਕ।
ਹਾਂਜੀ, ਹਸਨ ਰੰਧਾਵਾ ਉਹਨਾਂ ਨੂੰ ਪਤਾ ਬੜੀ ਦੇਰ ਦੇ ਆਪਣਾ ਨਾਲ।
ਰੰਧਾਵੇ ਹੋ ਤੁਸੀਂ, ਜਾਣਦੇ ਹੋ ਚੰਗੀ ਤਰ੍ਹਾਂ?
ਹਾਂਜੀ ਹਾਂਜੀ।
ਲਓ ਜੀ ਢਿੱਲੋਂ ਸਾਹਿਬ, ਤੁਹਾਡੇ ਬੰਦੇ ਤੁਹਾਡੇ ਜਾਣਕਾਰ ਇੱਥੇ ਹੀ ਮਿਲਦੇ ਆ ਸਾਨੂੰ।
ਸਲਾਮ ਅਲੈਕੁਮ ਢਿੱਲੋਂ ਸਾਹਿਬ। ਢਿੱਲੋਂ ਸਾਹਿਬ, ਅਸੀਂ ਵੇਲੋ ਬੰਦੇ ਲੱਭ ਲਏ ਤੇ
ਤੁਰੇ ਫਿਰਦੇ ਲੱਭ ਗਏ, ਅਸੀਂ ਗੇੜੇ ਦੇ ਰਹੇ ਸੀਗੇ। ਬਾਈ ਕਹਿੰਦੇ ਮੈਂ ਆਪਣੀ ਨੌਕਰੀ ਛੱਡ ਕੇ ਆਇਆ, ਭੱਜਿਆ ਭੱਜਿਆ ਹੁੰਦਾ ਹੈ ਜੌਬ ਤੋਂ ਆਏ, ਤੇ ਚੰਗਾ ਲੱਗਦਾ ਲਹਿੰਦੇ ਪੰਜਾਬ ਵਾਲੇ ਭਰਾਵਾਂ ਨੂੰ ਵੀ ਮਿਲ ਕੇ ਇੱਥੇ ਹੈ।
ਆ। ਹਾਂਜੀ, ਬੜੀ ਮਿਹਰਬਾਨੀ।
ਸ਼ੁਕਰੀਆ ਵੀਰੇ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੇ ਮਿਲਾਂਗੇ ਤੁਹਾਡੇ ਐਤਕੀ ਫੈਸਲਾਬਾਦ ਫਿਰ ਜਾਣਾ।
ਠੀਕ, ਹਾਂਜੀ,
ਢਿੱਲੋਂ ਸਾਹਿਬ ਨੂੰ ਸਿਫਾਰਿਸ਼ ਕਰ ਦਿਓ।
ਠੀਕ ਹੋ ਠੀਕ ਹੋ ਗਿਆ। ਨਹੀਂ ਤੈਨੂੰ ਮੈਂ ਵੀ ਜਾਣਾ, ਫਿਰ ਮੈਂ ਵੀ ਮਿਲਾਂਗਾ ਉੱਥੇ
ਹਾਂਜੀ, ਨਵੰਬਰ ਦਸੰਬਰ 'ਚ ਫੇਰ ਆਵਾਂਗੇ ਐਤਕੀ ਹੈ ਜੀ।
ਇਨਸ਼ਾਅੱਲਾ, ਨਵੰਬਰ 'ਚ ਬਣਾਉਣਾ ਪ੍ਰੋਗਰਾਮ ਫਿਰ।
ਠੀਕ ਹੈ ਜੀ, ਓਕੇ ਵੀਰੇ, ਓਕੇ।
ਬਹੁਤ ਸ਼ੁਕਰੀਆ। ਓਕੇ।
ਇਹ ਨਾ ਸ਼ਹਿਰ ਹੈ ਤਾਂ ਨਿੱਕੇ ਨਿੱਕੇ ਆ ਜਿੰਨੇ ਤੁਹਾਨੂੰ ਦੋਨੇ ਤਿੰਨੇ ਦੱਸਿਆ, ਪਰ ਇਹਨਾਂ ਨੂੰ ਘੁੰਮਣ ਦਾ ਬੜਾ ਸਵਾਦ ਆਉਂਦਾ ਹੈਗਾ, ਕਿਉਂਕਿ ਆਪਣੇ ਬੰਦੇ ਮਿਲੀ ਜਾਂਦੇ ਆ, ਆਪਣਾ ਸਾਰਾ ਆਲਾ ਦੁਆਲਾ ਹੈਗਾ। ਖਾਸ ਕਰਕੇ ਜਿੱਥੇ ਤੁਹਾਨੂੰ ਬੋਲੀ ਦੀ ਲੈਂਗੁਏਜ ਦਾ ਬੈਰੀਅਰ ਨਾ ਆਵੇ ਹੈ ਨਾ, ਤੁਹਾਨੂੰ ਪੰਜਾਬੀ ਮਿਲੀ ਜਾਣ, ਕਿਉਂਕਿ ਲਹਿੰਦਾ ਪੰਜਾਬ ਜਾਂ ਪਾਕਿਸਤਾਨ ਵਾਲੇ ਵੀ ਉਰਦੂ ਬੋਲਦੇ ਜਾਂ ਸਿਮਿਲਰ ਹੀ ਆ ਪੰਜਾਬੀ ਦੇ, ਹਾਂ, ਤਾਂ ਕਰਕੇ ਮਤਲਬ ਬਹੁਤ ਵਧੀਆ ਲੱਗਦਾ।
ਮਤਲਬ ਸਮਝਦੇ ਆ ਪੰਜਾਬੀ ਉਹ।
ਤੇ ਥੋੜ੍ਹਾ ਜਿਹਾ ਇੱਕ ਯੂਨੀਕ ਜਿਹਾ ਐਕਸਪੀਰੀਅੰਸ ਹੈ, ਪਹਿਲਾਂ ਜਿਵੇਂ ਪੰਜਾਬ ਵਾਲਿਆਂ ਦਾ ਦੇਖ ਲਿਆ, ਅੱਜ ਇਹਨਾਂ ਦਾ ਦੇਖ ਲਿਆ ਹੈ ਨਾ। ਜਿਹੜੇ ਇੱਥੇ ਵੀ ਕਹਿੰਦੇ ਪੰਜਾਬੀ ਆਏ ਹੋਏ ਆ ਨਾ ਲਹਿੰਦੇ ਪੰਜਾਬ ਦੇ, ਉਹ ਵੀ ਕਹਿੰਦੇ ਬਹੁਤ ਪੁਰਾਣੇ ਪੁਰਾਣੇ ਆਏ ਹੋਏ ਹੈਗੇ, ਤਿੰਨ ਸੌ ਸੱਠ ਸੁੱਠ ਪੈਂਹਠ ਦੇ ਆਏ ਹੋਏ ਆ। ਅਸਲ ਇਹ ਤਾਂ ਗੋਰਿਆਂ ਦੇ ਨਾਲ ਨਾਲ ਹੀ ਮੁੜੇ, ਜਦੋਂ ਗੋਰੇ ਆਪਾਂ ਨੂੰ ਛੱਡ ਕੇ ਗਏ ਤੇ ਉਹਨਾਂ ਦੇ ਪਿੱਛੇ ਪਿੱਛੇ ਭੱਜੇ, ਕਹਿੰਦੇ ਸਾਡਾ ਜੀਅ ਨਹੀਂ ਲੱਗਦਾ। ਤੇ ਜਿਵੇਂ ਆਪਣੇ ਆਹ ਦੁਕਾਨਾਂ ਨੇਗੀਆਂ ਫਲ ਫਰੂਟ ਦੀਆਂ, ਸਬਜ਼ੀਆਂ ਦੀਆਂ ਬਾਹਰ ਦੁਕਾਨਾਂ ਲੱਗਦੀਆਂ ਤੇ ਸਾਊਥ ਹਾਲ 'ਚ, ਉਹ ਵੀ ਇੱਥੇ ਲੱਗਦੀਆਂ ਸਾਰੀਆਂ ਦੁਕਾਨਾਂ, ਇਹ ਮੈਨਚੈਸਟਰ 'ਚ ਲੱਗੀਆਂ ਹੋਈਆਂ ਹੈਗੀਆਂ। ਖੁਸ਼ੀ ਪਰ
ਰਿਪਨ, ਸਾਗ ਪਿਆ, ਲੈ ਕੇ ਚੱਲਾਂਗੇ।
ਹਾਂਜੀ ਸਾਗ ਵੀ ਕੀ ਜਾਂਦਾ ਹੈਗਾ, ਪਰ ਜਿਹੜੀਆਂ ਇਹ ਚੀਜ਼ਾਂ ਨਾ, ਜਿਹੜੇ ਇਹ ਮੰਜ਼ਰ ਹੈ, ਇਹ ਤੁਸੀਂ ਦੇਖ ਇੱਥੇ ਸਕਦੇ ਹੋ ਜਿੱਥੇ ਜਿੱਥੇ ਆਪਣੀ ਏਸ਼ੀਅਨ ਕਮਿਊਨਿਟੀ ਰਹਿੰਦੀ ਹੈ, ਤੇ ਇਹਨਾਂ ਤੋਂ ਬਿਨਾਂ ਹੋਰ ਚੀਜ਼ਾਂ ਨਹੀਂ ਮਤਲਬ ਕਿਤੇ ਮਿਲਦੀਆਂ ਹੈਗੀਆਂ।
ਸਾਗ ਪਿਆ। ਹਾਂ, ਉਹ ਦੇਖੋ।
ਹੋਰ ਕਿਸੇ ਸ਼ਹਿਰ 'ਚ ਤੁਹਾਨੂੰ ਇੱਦਾਂ ਨਹੀਂ ਮਿਲੂਗਾ। ਵੱਡੇ ਵੱਡੇ ਸਟੋਰ ਹੋਣਗੇ, ਸਟੋਰ ਦੇ ਗਰੋਸਰੀ ਸਟੋਰ ਉਹਦੇ ਵਿੱਚ ਲੱਗਿਆ ਹੁੰਦਾ, ਉਹ ਧਨੀਆ ਪਿਆ, ਸਾਗ ਪਿਆ, ਸਾਰਾ ਕੁਛ ਪਿਆ ਹੈਗਾ।
ਹਾਂ, ਆਪਣੇ ਲਿਵਰਪੂਲ ਨਹੀਂ ਮੈਨੂੰ ਲੱਗਦਾ ਮਿਲਦਾ।
ਤੇ ਆਹ ਅੰਗੂਰ ਤੇ ਆਹ ਜੀ ਸੇਬ ਆ ਗਏ,
ਆਹ ਦੇਖੋ, ਇੱਥੇ ਅੰਗੂਰ ਵੀ ਕਿੰਨੇ ਕਿੰਨੇ ਟਾਈਪ ਦੇ ਨੇ।
ਤੇ ਤੁਹਾਨੂੰ ਮੋਸਟਲੀ ਹਾਂਜੀ
ਆਹ ਬਹੁਤ ਮਿੱਠੇ ਨੇ, ਆਹ ਅੰਗੂਰ ਬਹੁਤ ਮਿੱਠੇ ਨੇ, ਸੰਦੀਪ ਲਿਆਉਂਦੀ ਹੁੰਦੀ ਹੈ ਨਾ।
ਇੱਥੇ ਫਰੈਸ਼ ਹੁੰਦੇ ਆ।
ਹਾਂ, ਬਾਹਲੇ ਮਿੱਠੇ ਆ ਇਹ ਤਾਂ।
ਹਾਂਜੀ
ਆਪਣੇ ਤਾਂ ਮੈਨੂੰ ਲੱਗਦਾ ਇਕੱਲੇ ਬਲੈਕ ਤੇ ਆਹੀ ਆਉਂਦੇ ਆ, ਗ੍ਰੀਨ।
ਹਾਂਜੀ
ਆਹ ਦੇਖਿਓ ਕਿੱਡੇ ਕਿੱਡੇ ਅੰਗੂਰ ਨੇ, ਲੁੱਕ।
ਸਾਰਾ ਊਂ ਖਾਣਾ ਦਾਣਾ ਖੁਸ਼ੀ ਉਹਦੇ ਵਾਲੀ ਵਿਕਦਾ ਹੈਗਾ ਜ਼ਿਆਦਾ, ਆਪਣੇ ਸਬਜ਼ੀਆਂ ਸੁਬਜ਼ੀਆਂ ਆਪਣੇ ਏਸ਼ੀਅਨ ਕਮਿਊਨਿਟੀ ਆਪਣੀ ਖਾਂਦੀ ਵਾਲੇ ਨਾ।
ਆਹ ਛੋਟੇ ਛੋਟੇ ਅੰਗੂਰ
ਇੱਥੇ ਦੀ ਨਾ ਇੱਕ ਗੱਲ ਹੋਰ ਬੜੀ ਵਧੀਆ ਲੱਗੀ ਇੰਗਲੈਂਡ ਦੀ, ਤੁਹਾਨੂੰ ਦੱਸਦਾ, ਖਾਸ ਕਰਕੇ ਭਾਵੇਂ ਪੂਰੇ ਯੂਰਪ ਦੀ, ਤੇ ਇੱਥੇ ਨਾ ਚੀਜ਼ਾਂ ਸਾਰੀਆਂ ਫਰੈਸ਼ ਆਉਂਦੀਆਂ। ਜਿਵੇਂ ਆਪਣੇ ਸੇਬ ਤੁਸੀਂ ਕਦੇ ਦੇਖਿਓ ਜਿਹੜੇ ਵਿੰਟਰ 'ਚ ਆਪਾਂ ਖਾਂਦੇ ਨਾ, ਸਰਦੀਆਂ 'ਚ ਗੁੱਦਾ ਜਿਹਾ ਹੁੰਦਾ ਇਕੱਲਾ, ਰਸ ਉਹ 'ਚ ਹੁੰਦਾ ਨਹੀਂ ਹੈਗਾ। ਤੇ ਇੱਥੇ ਹਾਂਜੀ ਜੂਸੀ ਨਹੀਂ ਹੁੰਦੇ।
ਜੂਸੀ ਘੱਟ ਹੁੰਦੇ ਆ।
ਤੇ ਇੱਥੇ ਨਾ ਕੋਈ ਵੀ ਚੀਜ਼ ਸਟੋਰ ਨਹੀਂ ਕਰਦੇ ਇਹਨਾਂ ਨੂੰ, ਤੇ ਜਿੰਨੀ ਵੀ ਚੀਜ਼ ਆਉਂਦੀ ਹੈ, ਜਿਵੇਂ ਹੁਣ ਅੰਗੂਰ ਆ ਰਹੇ ਆ, ਤੇ ਇਹ ਮਤਲਬ ਜਿਹੜੇ ਗੁਆਂਢੀ ਕੰਟਰੀਆਂ ਜਾਂ ਯੂਰਪ ਦੇ ਦੇਸ਼ ਆ ਉਹਨਾਂ ਤੋਂ ਸ਼ਾਇਦ ਆਉਂਦਾ ਹੋਊਗਾ। ਹੁਣ ਫਰੈਸ਼ ਅੰਗੂਰ ਇੱਥੋਂ ਆ ਰਹੇ ਆ, ਜਦੋਂ ਉੱਥੇ ਖਤਮ ਹੋ ਜਾਊ, ਉੱਥੇ ਰੁੱਤ ਖਤਮ ਹੋ ਜਾਊ, ਫਿਰ ਭਾਵੇਂ ਇਹਨਾਂ ਨੂੰ ਆਸਟ੍ਰੇਲੀਆ ਤੋਂ ਮੰਗਵਾਉਣਾ ਪਵੇ, ਭਾਵੇਂ ਇਹਨਾਂ ਨੂੰ ਮਤਲਬ ਭਾਵੇਂ ਕੈਨੇਡਾ ਤੋਂ ਮੰਗਵਾਉਣਾ ਪਵੇ, ਭਾਵੇਂ ਅਮਰੀਕਾ ਤੋਂ, ਜਿੱਥੇ ਦੀ ਰੁੱਤ ਹੈ ਉੱਥੋਂ ਫਰੈਸ਼ ਮੰਗਵਾਉਂਦੇ ਆ।
ਜਿੱਥੇ ਵੀ ਮਤਲਬ ਰੁੱਤ ਹੈਗੀ ਆ। ਹੂੰ
ਈਵਨ ਤੁਸੀਂ ਦੇਖੋ ਪ੍ਰਾਈਸ ਵੀ ਬਹੁਤਾ ਫਰਕ ਨਹੀਂ ਪਾਉਂਦੇ ਇਹ। ਪ੍ਰਾਈਸ ਕਹਿੰਦੇ ਪੈਨੀਆਂ ਦਾ ਜ਼ਰੂਰ ਫਰਕ ਪੈ ਜਾਂਦਾ, ਮਤਲਬ ਪੈਨੀਆਂ ਜਾਂ ਇੱਕ ਪਾਉਂਡ ਮਹਿੰਗੀਆਂ ਹੋ ਜਾਂਦੀਆਂ ਹਨਾ।
ਦਸ ਵੀਹ ਪੈਂਦੇ ਹਾਂ।
ਤੇ ਇਹ ਗੱਲ ਬੜੀ ਵਧੀਆ ਯਾਰ, ਕਿਉਂਕਿ ਜਿਹੜੀ ਚੀਜ਼ ਆਵੇ ਤੁਹਾਨੂੰ ਫਰੈਸ਼ ਚੀਜ਼ 'ਚ ਜਾਨ ਹੁੰਦੀ ਹੈ ਹਨਾ, ਤੇ ਉਹ ਤੁਹਾਡੇ ਬਾਡੀ ਨੂੰ ਐਨਰਜੀ ਵੀ ਉਸ ਹਿਸਾਬ ਨਾਲ ਉਵੇਂ ਦਿੰਦੀ ਹੈ। ਇੱਕ ਗੱਲ ਸਾਨੂੰ ਦੋਵਾਂ 'ਚ ਸਿਮਿਲਰ ਲੱਗ ਰਹੀ ਹੈ, ਤੇ ਜਿੱਥੇ ਬੰਦੇ ਆਪਣੇ ਰਹਿੰਦੇ ਆ ਰੱਬ ਹੀ ਰਾਖਾ ਹੁੰਦਾ ਸਾਫ ਸਫਾਈ ਦਾ, ਤੇ ਥੱਲੇ ਕੂੜਾ ਕਾੜਾ। ਬਰਮਿੰਘਮ ਵੀ ਲਿਫਾਫੇ ਭੱਜੇ ਫਿਰਦੇ ਆ, ਬਰਮਿੰਘਮ ਵੀ ਤੁਰਿਆ ਫਿਰਦਾ ਸੀਗਾ ਤੇ ਮੈਨਚੈਸਟਰ ਵੀ ਤੁਰਿਆ ਫਿਰਦਾ ਹੈ।
ਲਿਫਾਫੇ ਭੱਜੇ ਫਿਰਦੇ ਨੇ
ਇਹ ਸਾਰਾ ਕੁਝ ਸੇਮ ਹੀ ਹੈ, ਇਹ ਆਪਣੇ ਬੰਦੇ ਦੀ ਪਛਾਣ ਹੈ ਜੀ। ਤੇ ਦੁਕਾਨਾਂ ਦਕੂਨਾਂ ਯਾਰ ਲਗਭਗ ਉਹੀ ਮਿਲ ਰਹੀਆਂ ਆਪਣੇ, ਮਤਲਬ ਇੰਗਲਿਸ਼ ਕੁਝ ਵੀ ਨਹੀਂ ਮਿਲਦਾ, ਜਿਵੇਂ ਇੰਗਲਿਸ਼ ਗੋਰਿਆਂ ਦਾ ਬ੍ਰੇਕਫਾਸਟ, ਲੰਚ, ਉਹ ਚੀਜ਼ਾਂ ਇੱਥੇ ਹੈ ਨਹੀਂ ਗੀਆਂ। ਤੇ ਜਦੋਂ ਬੰਦੇ ਆਪਣੇ ਕੁੱਲ ਮਿਲਾ ਕੇ ਸਾਰਾ ਕੁਝ ਹੀ ਲੱਗਦਾ ਜਿਵੇਂ ਪੰਜਾਬ 'ਚ ਹੀ ਫਿਰਦੇ ਆ। ਮੂੰਹ ਮੰਦਰੇ ਵੀ ਸੇਮ ਹਨਾ।
ਜਮਾ। ਇੱਥੇ ਫੇਰ ਆ ਗਿਆ ਸ਼ੋਰਮਾ।
ਹਾਂਜੀ, ਜਦੋਂ ਨਾ ਅਸੀਂ ਲਹਿੰਦੇ ਪੰਜਾਬ ਗਏ ਸੀ, ਪਾਕਿਸਤਾਨ ਘੁੰਮੇ, ਤੇ ਉਦੋਂ ਕਹਿੰਦੇ ਸੀ ਵੀ ਸਾਡੇ ਬੰਦੇ ਬਾਹਰ ਬਹੁਤ ਘੱਟ ਗਏ ਆ, ਤੇ ਪਰ ਉਦੋਂ ਐਂ ਲੱਗਦਾ ਸੀ ਵੀ ਸੱਚੀ ਨਹੀਂ ਗਏ ਹੋਣੇ, ਤੇ ਇੱਥੇ ਆ ਕੇ ਐਂ ਲੱਗਦਾ ਵੀ ਸਾਰੀ ਯਾਰ ਇਹਨਾਂ ਨੇ ਭਰ ਰੱਖਿਆ ਤਾਂ ਵੀ ਕੋਈ ਰਹਿੰਦੇ ਨਹੀਂ, ਆਪਣੇ ਵਾਲੀ ਕੰਮ ਹੈਗਾ। ਇਹ ਪਤਾ ਨਹੀਂ ਕੀ ਚੱਕਰ ਹੈਗਾ ਵੀ ਕਿੱਧਰਲੇ ਪਾਸੇ ਦੇ ਬੰਦੇ ਆ ਇਹ ਜਿਹੜੇ ਇੱਥੇ ਇੰਨੇ ਬਾਹਰ। ਤੇ ਜ਼ਿਆਦਾਤਰ ਜਿੰਨੇ ਸਾਨੂੰ ਮਿਲ ਵੀ ਰਹੇ ਆ ਕਈ ਜਾਣੇ, ਤੇ ਜ਼ਿਆਦਾਤਰ ਲਾਹੌਰ ਤੋਂ, ਲਾਹੌਰ ਲਾਹੌਰ ਵੀ ਲਾਹੌਰ ਤੋਂ ਆ, ਲਾਹੌਰ ਤੋਂ ਆ ਹਨਾ।
ਲਾਹੌਰ ਹੀ ਕਿਹਾ, ਹਾਂਜੀ। ਜਾਂ ਫਿਰ ਇਹ ਹੋਣਾ ਰਿਪਨ ਲਾਗੇ ਛਾਗੇ ਹੋਣਗੇ ਲਾਹੌਰ ਤੋਂ, ਮੇਨ ਲਾਹੌਰ ਨੂੰ ਸਾਰੇ ਜਾਣਦੇ ਹੋਣ ਕਰਕੇ ਤਾਂ ਲਾਹੌਰ ਕਹਿ ਦਿੰਦੇ ਆ।
ਹਾਂਜੀ, ਮੇਨ ਲਾਹੌਰ ਕਹਿ ਦਿੰਦੇ ਆ ਜੀ। ਇੱਥੇ ਤਾਂ ਨਾ ਇੱਕ ਦੋ ਦੁਕਾਨਾਂ ਮੇਰੇ ਨਜ਼ਰ ਪਈਆਂ ਤੇ ਉਹਨਾਂ ਦੇ ਪ੍ਰੋਪਰ ਲਾਹੌਰ ਲਿਖਿਆ ਹੋਇਆ, ਤੁਹਾਨੂੰ ਮੈਂ ਥੋੜ੍ਹਾ ਜਿਹਾ ਅੱਗੇ ਜਾ ਕੇ ਦਿਖਾਉਣਾ। ਤੇ ਆਹ ਦੇਖੋ ਲਾਹੌਰੀ ਆਈਸ ਬਾਰ ਤੇ ਜਾਰਾ ਕੈਫੇ, ਤੇ ਅੱਗੇ ਅਫਗਾਨ ਕੁਜ਼ੀਨ।
ਆਈਸ ਬਾਰ, ਜ਼ਾਰਾ ਕੈਫੇ, ਉਹ ਦੇਖੋ ਅਫਗਾਨ ਕੁਜ਼ੀਨ। ਹਮ ਜਾਫਰ ਸ਼ਾਨ।
ਸਹੀ ਗੱਲ ਆ ਯਾਰ, ਜਿਵੇਂ ਖੁਸ਼ੀ ਆਪਾਂ ਸੁਣਿਆ ਸੀ ਪ੍ਰੋਪਰ ਵਾਈਬ ਆਉਂਦੀ ਹੈ ਹਨਾ ਪਾਕਿਸਤਾਨ ਦੀ, ਸਾਰੀ ਪਾਕਿਸਤਾਨ ਦੀ ਵਾਈਬ ਆਉਂਦੀ ਹੈ।
ਬਿਲਕੁਲ। ਆਈ ਮੈਨੂੰ ਤਾਂ ਇਹੀ ਲੱਗ ਰਿਹਾ ਕਿ ਆਪਾਂ, ਹਾਂ,
ਉਹ ਤੇ ਲਾਹੌਰੀ ਆਈਸ ਬਾਰ ਇੱਕ ਹੋਰ ਮਿਲ ਗਿਆ ਕਿ ਉਧਰ ਆਉਸ ਬਾਹਰ। ਓਕੇ, ਸ਼ੁਕਰੀਆ ਬਾਈ, ਸ਼ੁਕਰੀਆ ਬਾਈ ਜਾਨ, thank you.
ਮੈਂ ਕਿਹਾ ਇਹੀ ਲੱਗ ਰਿਹਾ ਜਿਵੇਂ ਲਾਹੌਰ ਘੁੰਮ ਰਹੇ ਹੁੰਦੇ ਆ ਹਨਾ।
ਆਹ ਤਾਂ ਜਮੀ ਜਿਹੜਾ ਬੰਦਾ ਲਾਹੌਰ ਗਿਆ ਨਾ, ਜਾਂ ਜਿਹਨੇ ਲਾਹੌਰ ਵਾਲੇ ਵਲੌਗ ਦੇਖੇ ਨੇ, ਐਂ ਚਮਕਦਾ ਫੰਗ ਲਾਹੌਰ 'ਚ, ਤੇ ਆਹੀ ਆਹੀ ਕੁਛ ਖਾਣ ਪੀਣ ਦੇ ਸ਼ੌਕੀਨ ਹੁੰਦੇ ਆ। ਅੱਗੇ ਨਾ ਬਜ਼ੁਰਗ ਬੈਠੇ ਆ ਤੇ ਨੇੜੇ ਜਾ ਕੇ ਦਿਖਾਉਣਾ ਤੁਹਾਨੂੰ, ਹਾਸੇ ਠੱਠੇ ਵੀ ਉਵੇਂ ਲਾ ਰਹੇ ਆ।
ਮਦੀਨਾ। ਹਾਂ, ਉੱਥੇ ਵੀ ਇਹੀ ਮਹਿਫਲਾਂ ਲਾਉਂਦੇ ਹੁੰਦੇ ਆ।
ਇਹ ਦੇਖੋ। ਹੋਰ ਬਜ਼ੁਰਗੋ, ਇਹ ਲਹਿੰਦੇ ਪੰਜਾਬ ਵਾਲੇ ਜਦੋਂ ਮਿਲ ਜਾਂਦੇ, ਸਭ ਤੋਂ ਪਹਿਲਾਂ ਇਹਨਾਂ ਨੇ ਪੁੱਛਣਾ ਹੁੰਦਾ ਕੀ ਖਾਓਗੇ।
ਆ ਸਾਡਾ ਤੇ ਸਾਡਾ ਦਿਲ ਵੀ ਹਾਜ਼ਰ ਹੈ ਤੁਹਾਡੇ ਲਈ ਸਰਦਾਰ ਜੀ।
ਅਸੀਂ
ਚੜ੍ਹਦੇ ਪੰਜਾਬ ਨੂੰ ਸੱਤੇ ਹੀ ਖੈਰਾਂ ਨੇ।
ਸ਼ੁਕਰ।
ਸਾਡੇ ਵੱਡੇ ਵੀ ਹੁਸ਼ਿਆਰਪੁਰ ਤੋਂ ਆਏ ਸੀਗੇ ਤੇ ਲਾਹੌਰ ਪਰ ਲਾਹੌਰ ਹੀ ਹੈ, ਲਾਹੌਰ ਲਾਹੌਰ ਹੀ ਹੈ।
ਅੱਛਾ, ਆਏ ਹਾਏ, ਕੀ ਬਾਤ ਹੈ।
ਹਾਂਜੀ, ਲਾਹੌਰ ਦੀ ਕੋਈ ਰੀਸਾਂ ਨਹੀਂ।
ਦੇਖ ਲਓ, ਭਾਵੇਂ ਇੰਗਲੈਂਡ 'ਚ ਵੱਸਦੇ ਆ, ਪਰ ਇਹਨਾਂ ਦੇ ਦਿਲਾਂ 'ਚ ਲਾਹੌਰ ਰਹਿੰਦਾ।
ਇਹ ਹਾਂਜੀ, ਇੱਥੇ ਅਸੀਂ ਆਪਣਾ ਪਾਕਿਸਤਾਨ ਤੇ ਲਾਹੌਰ ਤੇ ਸਾਰਾ ਕੁਝ ਅਸੀਂ ਇੱਥੇ ਵੀ ਬਣਾਏ ਆ, ਉਹੀ ਉਹੀ ਹਿਸਾਬ ਹੈ ਸਿਲਸਿਲਾ।
ਹਾਂ, ਚਲੋ ਚਲੋ, ਸ਼ੁਕਰੀਆ ਜੀ, ਸ਼ੁਕਰੀਆ। ਅਸੀਂ ਵੀ ਘੁੰਮ ਕੇ ਆਏ ਜਦੋਂ ਲਾਹੌਰ, ਸਾਨੂੰ ਬੜਾ ਚੰਗਾ ਲੱਗਿਆ ਸੱਚੀ।
ਜੀ ਹਾਂ, ਜੀ ਹਾਂ, ਜੀ
ਉਹੀ ਮਹਿਫਲਾਂ, ਉਹੀ ਹਾਸੇ ਠੱਠੇ ਦੇਖ ਲਓ।
ਬਿਲਕੁਲ।
ਇਹ ਇਹ ਐਦਾਂ ਹੀ ਖੁਸ਼ ਦਿਲ ਰਹਿੰਦੇ ਆ ਜੀ।
ਹਾਂ
ਲਹਿੰਦਾ ਪੰਜਾਬ, ਚੜ੍ਹਦਾ ਪੰਜਾਬ, ਚਲੋ ਖੁਸ਼ ਦਿਲ ਰਹੇ ਹੈ, ਸਾਂਝਾਂ ਬਣੀਆਂ ਰਹਿਣ ਮੋਹ ਮੁਹੱਬਤਾਂ ਦੀਆਂ।
ਜੀ ਹਾਂ।
ਪੰਜਾਬੀ ਪੰਜਾਬੀ
ਚੰਗਾ ਜੀ, ਠੀਕ ਹੈ। ਪੰਜਾਬੀ ਪੰਜਾਬੀਆਂ ਦੇ,
ਫਿਰ ਫਿਰ ਚਾਅ ਵੱਧ ਜਾਂਦਾ ਹੈ।
ਹਾਂਜੀ,
ਪੰਜਾਬੀ ਪੰਜਾਬੀਆਂ ਜਦੋਂ ਮਿਲਦੇ ਨੇ, ਚਾਅ ਚੜ ਜਾਂਦਾ ਨਾ।
ਪੰਜਾਬੀ ਚਾਦੀ ਚੱਸ ਆਂਦੀ ਆ।
ਪੰਜਾਬੀ ਕਹਿੰਦੇ ਜਦੋਂ ਪੰਜਾਬੀਆਂ ਨੂੰ ਮਿਲਦਾ ਨੇ ਚਾਅ ਚੜ ਜਾਂਦਾ, ਭਾਵੇਂ ਉਹ ਲਹਿੰਦੇ ਦੇ ਹੋਣ ਭਾਵੇਂ ਚੜ੍ਹਦੇ ਦੇ ਹੋਣ।
ਹਾਂ, ਔਰ
ਚੰਗਾ ਜੀ, ਦਿਓ ਇਜਾਜ਼ਤ, ਅਸੀਂ ਘੁੰਮਣਾ। ਚੰਗਾ ਜੀ, ਸਤਿ ਸ਼੍ਰੀ ਅਕਾਲ ਬਜ਼ੁਰਗੋ ਸਾਰਿਆਂ ਨੂੰ।
ਇਹ ਇਹ ਕਦੋਂ ਪਾਣੀ ਹੈ ਤੁਸੀਂ? ਇਹ ਫਿਰ ਦੱਸਿਓ ਨਾ, ਅਸੀਂ ਅਸੀਂ ਵੇਖਣੀ ਵੀ ਹੈ।
ਇਹ ਤੁਸੀਂ ਵੇਖਣੀ ਵੀ ਹੈ,
ਦੋ ਕੁ ਦਿਨਾਂ ਨੂੰ।
ਹਾਂ, ਬਿਲਕੁਲ ਵੇਖ,
ਤੁਸੀਂ ਉਹ ਠੁੰਗ ਜੀ ਮਾਰ ਕੇ ਸਬਸਕ੍ਰਾਈਬ ਵੀ ਕਰ ਦੇਣਾ।
ਉਹ ਕਰਾਂਗੇ ਨਾ, ਬਿਲਕੁਲ ਕਰਾਂਗੇ।
ਸ਼ੁਕਰੀਆ ਜੀ।
ਹਾਂ, ਇਹ ਜਨਾਬ ਅਸੀਂ ਮੈਂ ਸਬਸਕ੍ਰਾਈਬ ਵੀ ਕਰਾਂਗਾ, ਲਾਈਕ ਵੀ ਕਰਾਂਗਾ, ਸ਼ੇਅਰ ਵੀ ਕਰਾਂਗਾ ਤੇ ਅੱਗਿਓਂ ਕਮੈਂਟ ਵੀ ਕਰਾਂਗਾ।
ਆਹ ਗੱਲ ਦੁਬਾਰਾ ਬੋਲ ਦੋ। ਹੂੰ ਹਾਂਜੀ, ਕਮੈਂਟ ਵੀ, ਸਾਰਾ ਕੁਝ ਕਰ ਦੇਣਾ ਅੱਜ। ਮੈਂ ਉਡੀਕ ਕਰੂੰਗਾ ਤੁਹਾਡੇ ਕਮੈਂਟ ਦੀ।
ਮੈਂ ਹਰਮਨ ਖੋਸਾ ਨੂੰ ਬੜਾ ਵੇਖਦਾ।
ਅੱਛਾ, ਚਲੋ ਚਲੋ, ਸ਼ੁਕਰੀਆ ਜੀ, ਮੋਹ ਮੁਹੱਬਤਾਂ, ਮਿਹਰਬਾਨੀ ਤੁਹਾਡੀ ਹੈ।
ਹਾਂ, ਉਹ ਦਾਦੀ ਆਪਣੀ ਬੇਬੇ ਦੇ ਨਾਲ ਨਾਲ ਬੜਾ ਸ਼ੁਗਲ ਲਾਉਂਦਾ ਵਾ।
ਚੰਗਾ ਬਜ਼ੁਰਗੋ, ਬੜਾ ਚੰਗਾ ਲੱਗਿਆ ਜੀ ਸਾਰਿਆਂ ਨੂੰ ਮਿਲ ਕੇ।
ਔਰ।
ਚੰਗਾ ਜੀ, ਸਤਿ ਸ੍ਰੀ ਅਕਾਲ ਜੀ। ਜੀ ਸ਼ੁਕਰੀਆ। ਨਾ ਨਾ, ਕੁਝ ਨਹੀਂ ਪੀਣਾ ਜੀ, ਸ਼ੁਕਰੀਆ ਤੁਹਾਡਾ, ਮੋਹ ਮੁਹੱਬਤ, ਸੱਤੇ ਖੈਰਾਂ ਜਿਵੇਂ ਕਹਿੰਦੇ ਹੁੰਦੇ ਆ ਤੁਹਾਡੇ। ਹਾਂਜੀ, ਸ਼ੁਕਰੀਆ ਜੀ, ਸ਼ੁਕਰੀਆ, ਮੁਹੱਬਤਾਂ। ਚੰਗਾ ਜੀ, ਚੰਗਾ ਜੀ।
ਚੰਗਾ ਜੀ ਵੀਰ ਜੀ।
ਲੈ ਵੀ ਹੁਣ ਤੁਹਾਨੂੰ ਹੋਰ ਘੁਮਾਈਏ ਸ਼ਹਿਰ, ਦੇਖ ਲਓ। ਐ ਮਹਿਫਲਾਂ ਲਾ ਲਾ ਬਹਿੰਦੇ ਆ ਕਈਆਂ 'ਚ, ਜਿੱਥੇ ਆਪਣੇ ਪੰਜਾਬੀ ਬਹਿੰਦੇ ਆ, ਸ਼ਹਿਰਾਂ 'ਚ ਇੱਥੇ ਇਹ ਬਹਿੰਦੇ ਹੈਗੇ। ਪੂਰਨ ਤੌਰ ਤੇ ਕਬਜ਼ਾ ਕਹਿ ਸਕਦੇ ਹੋ ਜੀ, ਪੂਰਨ ਤੌਰ ਤੇ ਕਬਜ਼ਾ ਇੱਥੇ।
ਪਰ ਵਧੀਆ ਲੱਗਦਾ।
ਆਹ ਜਸਟ ਈਟ ਵਾਲੇ ਇੱਥੇ ਵੀ ਚੱਲਦੇ ਹੈ।
ਹੂੰ।
ਇਹ ਜੀ ਇਹਨਾਂ ਦਾ ਉਬਰ ਹੈ, ਜਿਵੇਂ ਆਪਣੇ ਉਬਰ ਈਟਸ ਆਉਂਦਾ ਨਾ, ਤੇ ਹੋਰ ਆਪਣੇ ਖਾਣੇ ਦਾਣੇ ਦੀਆਂ ਐਪਸ ਹੈ। ਇੱਥੇ ਇਹਦਾ ਵੀ ਆਪਣੇ ਕਾਫੀ ਮੁੰਡੇ ਕੰਮ ਕਰਦੇ ਆ ਪੰਜਾਬ ਦੇ, ਚੜ੍ਹਦੇ ਪੰਜਾਬ ਤੋਂ ਕੀ, ਲਹਿੰਦੇ ਪੰਜਾਬ ਤੋਂ ਕੀ।
ਆਨਲਾਈਨ ਖਾਣਾ।
ਲਹਿੰਦੇ ਪੰਜਾਬ ਨੇ ਵੀ ਬੜੀਆਂ ਤਰੱਕੀਆਂ ਕੀਤੀਆਂ ਯਾਰ। ਤੇ ਜਿਹੜਾ ਰੈਸਟੋਰੈਂਟ ਸੀਗੇ ਸਾਰੇ ਉੱਥੇ, ਉਹਨਾਂ ਦੇ ਮਾਲਕ ਸੀਗੇ ਇਹ, ਮਹਿਫਲ ਲਾ ਕੇ ਨਹੀਂ ਬੈਠੇ ਸੀਗੇ। ਤੇ ਜਿਵੇਂ ਆਪਣੇ ਕਹਿੰਦੇ ਆ ਨਾ ਵੀ ਆਪਣੇ ਚੜ੍ਹਦੇ ਪੰਜਾਬ ਵਾਲਿਆਂ ਨੇ ਕਾਰੋਬਾਰ ਕੰਮਕਾਰ ਆਪਦੇ ਤਰੱਕੀਆਂ 'ਚ ਕੀਤੇ ਆ, ਤੇ ਇਹਨਾਂ ਦਾ ਵੀ, ਇਹ ਵੀ ਕਿਸੇ ਗੱਲੋਂ ਘੱਟ ਨਹੀਂ ਹੈਗੇ। ਤੇ ਸਾਰੇ ਇਕੱਲੇ ਇੱਥੇ ਇਹ ਜੌਬਸ ਹੀ ਨਹੀਂ ਕਰਦੇ, ਸਾਰਿਆਂ ਦੇ ਆਪਣੇ ਬਿਜ਼ਨਸ ਹੈ। ਜਿੱਥੇ ਅਸੀਂ ਪਹਿਲਾਂ ਬਹਿ ਕੇ ਆਏ ਆ, ਉਹ ਵੀ ਰੈਸਟੋਰੈਂਟ ਉਹਨਾਂ ਦਾ ਸੀ, ਆਪਣਾ ਸੀਗਾ। ਤੇ ਹਰ ਇੱਕ ਦਾ ਮਤਲਬ ਅਲੱਗ-ਅਲੱਗ ਕਿੱਤਾ ਇੱਥੇ ਪੂਰਾ ਵੱਡਾ ਵਧੀਆ ਫੈਲਾਇਆ ਹੋਇਆ। ਆਹ ਦੇਖੋ ਰੇਂਜ ਖੜੀ, ਹਰੇਕ ਸਟੋਰ ਦੇ ਅੱਗੇ ਐ ਰੇਂਜ ਖੜੀ ਹੁੰਦੀ ਹੈ। ਤੇ ਜ਼ਿਆਦਾ ਮੋਸਟਲੀ ਮੋਸਟਲੀ ਜੇ ਜ਼ਿਆਦਾ ਮੈਂ ਕੰਮਕਾਰ ਦੀ ਗੱਲ ਕਰਾਂ, ਸਭ ਤੋਂ ਵੱਧ ਹੈਗਾ ਰੈਸਟੋਰੈਂਟ ਦਾ। ਕੁਛ ਦੀਆਂ ਕੱਪੜਿਆਂ ਵਾਲੀਆਂ ਦੁਕਾਨਾਂ ਵੀ ਐ। ਤੇ ਬਾਕੀ ਖਾ ਹਾਂਜੀ ਬਾਕੀ ਖਾਣ ਪੀਣ ਦਾ ਤਾਂ ਤੁਹਾਨੂੰ ਜਿਵੇਂ ਦੱਸ ਹੀ ਦਿੱਤਾ ਵੀ ਸ਼ੌਕੀਨ ਉੱਥੇ ਵੀ ਸੀ, ਇਹ ਸ਼ੌਕੀਨ ਇੱਥੇ ਵੀ ਨੇ।
ਕੱਪੜੇ ਤੇ ਰੈਸਟੋਰੈਂਟ ਜ਼ਿਆਦੇ ਆ ਰਹੇ ਪਰ
ਤੇ ਬਸ ਅੱਗੇ ਤੱਕ ਹੈ ਮੈਨੂੰ ਲੱਗਦਾ। ਇੱਧਰ ਇੱਕ ਪਾਸਿਓਂ ਇਹ ਜਿਵੇਂ ਸੌ ਰੋਡ ਸ਼ੁਰੂ ਹੋ ਜਾਂਦਾ, ਦੂਜੇ ਪਾਸੇ ਸਿੱਧਾ ਸਿੱਧਾ ਖਤਮ। ਤੇ ਇਹ ਵੀ ਅੱਧਾ ਕੁ ਕਿਲੋਮੀਟਰ ਲੰਬਾ ਰੋਡ ਹੈ ਕੋਈ, ਅੱਧੇ ਕਿਲੋਮੀਟਰ ਲੰਬੇ ਰੋਡ ਦੀ ਦੋਨੇ ਪਾਸੇ ਦੁਕਾਨਾਂ ਚੱਲਦੀਆਂ ਨੇ। ਕਾਫੀ ਪੁਰਾਣਾ ਆ ਏਰੀਆ ਵੀ, ਘਰ ਹੈ ਜਿਹੜੇ ਬਹੁਤ ਪੁਰਾਣੇ ਬਣੇ ਹੋਏ ਆ। ਜਿਹੜਾ ਇਹ ਰੋਡ ਹੈ ਸਾਰਾ ਘੁੰਮ ਕੇ ਇਹ ਤੋਂ ਬਾਅਦ ਚ ਅਸੀਂ ਜਾਣਾਗਾ ਟਰੈਫਰਡ ਸੈਂਟਰ, ਤੇ ਉਹ ਮੈਨਚੈਸਟਰ 'ਚ ਹੀ ਪੈਂਦਾ। ਬਾਰ-ਬਾਰ ਜਿਵੇਂ ਤੁਸੀਂ ਕਹਿ ਦੋ, ਦੱਸਾਂ ਤੁਹਾਨੂੰ, ਜਿਵੇਂ ਆਪਣੇ ਬਰਨਾਲੇ ਆਊਟਲੈਟ ਬਣਿਆ ਜਿਹੜਾ ਹੁਣ ਹੰਡਿਆਏ, ਉਵੇਂ ਆਊਟਲੈਟ ਬਣਿਆ ਹੋਇਆ ਇਹਨਾਂ ਦਾ ਇੱਕ। ਤੇ ਉੱਥੇ ਸਿਨੇਮੇ ਬਣੇ ਹੋਏ ਆ ਤੇ ਉੱਥੇ ਵੀ ਇੱਕ ਮਾਰਕੀਟ ਹੈ। ਇਹ ਤੋਂ ਬਾਅਦ 'ਚ ਉਹ ਮਾਰਕੀਟ ਘੁੰਮਣੀ ਹੈ, ਸਿਨੇਮੇ 'ਚ ਜਿਵੇਂ ਤੁਹਾਨੂੰ ਦੱਸਿਆ ਸੀ ਮੂਵੀ ਦੇਖਣੀ ਹੈ। ਨਾਲ ਨਾਲ ਇੱਕ ਫੋਨ ਖਰਾਬ ਹੋਇਆ ਸਾਡਾ ਐਪਲ ਦਾ, ਤੇ ਉੱਥੇ ਵੀ ਜਾ ਕੇ ਆਉਣਾ, ਇਹੋ ਜਿਹੇ ਕੁਝ ਕੰਮ ਆ। ਤੇ ਉਧਰ ਵੱਲ ਨੂੰ ਫਿਰ ਹੁਣ ਜਾਂਦੇ ਆ।
ਉਧਰ ਬੱਸ ਲੈਣਾ ਸਾਰੇ।
ਟਰੈਫਰਡ ਸੈਂਟਰ ਦਾ ਕਿੰਨਾ ਟਾਈਮ ਲੱਗਣਾ ਸੰਦੀਪ?
ਚੌਵੀ ਤੇ ਪਹੁੰਚ ਜਾਣਾ ਆਪਾਂ ਨੇ।
ਚੌਵੀ ਦੇ ਕਿੰਨੇ ਮਿੰਟ ਲੱਗਣੇ? ਦਸ ਪੰਦਰਾਂ ਮਿੰਟ, ਵੀਹ ਮਿੰਟ ਲੱਗਣੇ ਆ ਜੀ ਇੱਥੋਂ ਹੁਣ ਜਿੱਥੇ ਅਸੀਂ ਜਾਣਾ।
ਵੀਹ ਮਿੰਟ।
ਤੇ ਉਹਨਾਂ ਟਾਈਮ ਆਪਾਂ ਛਕਦੇ ਆ ਜੀ ਪੰਜਾਬੀ ਖਾਣੇ। ਦੇਖੋ, ਤੇ ਜਲੇਬੀ ਵੀ ਮਿਲਦੀ ਹੈ ਇੱਥੇ, ਆਪਣਾ ਮੇਲੇ ਵਾਲਾ ਕੰਮ ਹੈ।
ਪੰਜਾਬੀਆਂ ਦੀ ਦੂਜੀ ਪਸੰਦ ਜਲੇਬੀ। ਜਲੇਬੀ ਜਲੇਬੀ ਜਲੇਬੀ।
ਇਹ ਸਾਹਮਣੇ ਵਾਲੇ ਪਾਸੇ ਆ ਗਿਆ ਸਾਰਾ ਜੀ ਟਰੈਫਰਡ ਸੈਂਟਰ, ਤੇ ਇਬਨ ਬਤੂਤਾ ਮਾਲ ਵਾਂਗੂ ਲੱਗ ਰਿਹਾ ਜਿਵੇਂ ਇਬਨ ਬਤੂਤਾ ਮਾਲ ਬਣਿਆ ਹੋਇਆ ਹੈਗਾ
ਹਾਂ, ਬਾਹਰੋਂ ਉਦਾਂ ਦਾ ਲੱਗਦਾ ਜਮ।
ਦੁਬਈ ਦੇ ਵਿੱਚ, ਬਿਲਕੁਲ ਉਵੇਂ ਦਾ ਲੱਗਦਾ। ਇਹ ਸਾਰਾ ਆਊਟਲੈਟ ਹੈ ਆਪਣੇ ਤਾਂ ਦੇਖ ਲਓ, ਇਹ ਆਊਟਲੈਟ ਵਾਲਾ ਹੁਣ ਕਨਸੈਪਟ ਸ਼ੁਰੂ ਹੋਇਆ ਇੱਥੇ, ਸ਼ਾਇਦ ਪਤਾ ਨਹੀਂ ਕਿੰਨੇ ਕਿੰਨੇ ਕੁ ਪੁਰਾਣੇ ਹੋਣੇ, ਕਦੋਂ ਦੇ ਬਣਦੇ ਆ ਇਹ।
ਹੈਂ?
ਤੁਸੀਂ ਇੱਕ ਗੱਲ ਦੇਖੋ ਵੀ ਪੰਜਾਬੀ ਫਿਲਮਾਂ ਤੇ ਆਪਣੇ ਸਾਰਾ ਪਾਕਿਸਤਾਨ ਵਾਲੇ ਪਾਸੇ ਵਾਲੇ ਵੀ ਦੇਖਦੇ ਆ, ਇਸੇ ਕਰਕੇ ਮਤਲਬ ਪੰਜਾਬੀ ਫਿਲਮ ਇੱਥੇ ਲੱਗੀ ਹੋਈ ਆ ਮੈਨਚੈਸਟਰ ਦੇ ਵਿੱਚ, ਹੈ ਨਾ? ਨਹੀਂ ਅਦਰਵਾਈਜ਼ ਕੀ ਲੋੜ ਸੀ? ਜੇ ਆਡੀਅੰਸ ਹੈਗੀ ਆ ਫੇਰ ਹੀ ਮਤਲਬ ਪੰਜਾਬੀ ਸਿਨੇਮਾ ਇੱਥੇ।
ਸਾਰੀਆਂ ਇੱਥੇ ਹੀ ਲੱਗਦੀਆਂ ਨੇ ਰਿਪਨ, ਤੁਸੀਂ ਇੱਥੇ ਦੇਖਣ ਆਉਂਦੇ ਹੋ ਨਾ ਹਮੇਸ਼ਾ?
ਹਾਂਜੀ, ਸਾਰੇ ਇੱਥੇ ਲੱਗਦੇ, ਤੇ ਲੰਡਨ 'ਚ ਵੀ ਲੱਗਦੀਆਂ, ਸਾਊਥ ਹਾਲ ਵਾਲੇ ਪਾਸੇ ਉਧਰ ਤਾਂ ਲੱਗਦੀ ਲੱਗਦੀਆਂ, ਉਧਰ ਤਾਂ ਕਿਉਂਕਿ ਮੇਨ ਹੈ, ਪੰਜਾਬੀ ਰਹਿੰਦੇ ਰਹਿੰਦੇ ਆ, ਤੇ ਇੱਧਰ ਲਹਿੰਦੇ ਪੰਜਾਬ ਵਾਲੇ ਸਾਰੇ ਦੇਖਣ ਆਉਂਦੇ ਹੈਗੇ।
ਹੂੰ।
ਇਹ ਮੈਨੂੰ ਲੱਗਦਾ ਸ਼ਾਮ ਨੂੰ ਰੌਣਕ ਮੇਲਾ ਭਖਦਾ ਹੋਊਗਾ ਜ਼ਿਆਦਾ ਇੱਥੇ, ਤੇ ਨਿਆਣਿਆਂ ਦੇ ਖੇਡਣ ਵਾਲਾ ਝੂਲੇ ਝਾਲੇ ਆ, ਉਹ ਸਮਾਨ ਹੈਗਾ।
ਹਜੇ ਤਾਂ ਕੱਪੜਾ ਪਾਇਆ ਪਿਆ।
ਹਾਂਜੀ, ਤੇ ਉਹ ਪਤਾ ਨਹੀਂ ਟ੍ਰੇਨ ਹੈ, ਜਿਵੇਂ ਆਪਣੇ ਬਰਨਾਲੇ ਵੀ ਫਿਰਦੀ ਹੁੰਦੀ ਹੈ ਨਾ ਲੰਡਨ ਬੱਸ, ਪਰ ਇੱਥੇ ਤਾਂ ਉਹ ਖਾਣ ਪੀਣ ਵਾਲਾ ਹੋਊਗਾ ਰੈਸਟੋਰੈਂਟ ਵਗੈਰਾ, ਉਹ 'ਚ ਕਾਰ ਰੈਸਟੋਰੈਂਟ।
ਹੂੰ ਹੂੰ।
ਤੇ ਤੁਸੀਂ ਇੱਕ ਗੱਲ ਦੇਖੋ ਯਾਰ ਵੀ ਆਪਣੇ ਹੁਣ ਆਏ ਆ ਇਹ ਸਾਰਾ ਕੁਝ ਕਨਸੈਪਟ ਆਊਟਲੈਟ ਵਗੈਰਾ ਦਾ ਨਾ, ਆਪਾਂ ਨੂੰ ਆਇਆ ਵੀ ਪਤਾ ਨਹੀਂ ਕਿੱਡੀ ਕੁ ਵੱਡੀ ਚੀਜ਼ ਆ ਗਈ। ਇਹ ਦੇਖ ਲਓ ਆ ਕਿੰਨਾ ਕਿੰਨੇ ਵੱਡੇ ਵੱਡੇ ਬਣਾਏ ਆ, ਕਿੰਨੇ ਟਾਈਮ ਦੇ ਹੋਣਗੇ, ਕਿੰਨਾ ਪੁਰਾਣਾ।
ਵੈਰੀ ਵੈਰੀ ਓਲਡ ਆ
ਤਾਂਹੀਓ ਕਹਿੰਦੇ ਆਪਾਂ ਵੀ ਇਹ ਆਪਣੇ ਤੋਂ ਬਾਹਲੇ ਸਾਲ ਅੱਗੇ ਆ ਜਿਹੜੇ ਗੋਰੇ ਆ, ਤੇ ਇਹਦਾ ਕਾਰਨ ਇਹੀ ਆ।
ਰਿਪਨ, ਦੋ ਹਜ਼ਾਰ ਸੱਤ ਦਾ ਲਿਖਿਆ ਹੋਇਆ ਇਹਨਾਂ ਨੇ।
ਉਹ ਵਾਹ, ਕੀ ਬਾਤ ਹੈ ਯਾਰ, ਅੰਦਰੋਂ ਦਾ ਬਾਹਲਾ ਰੋਇਲ ਆ, ਕਿੱਡਾ ਸੋਹਣਾ ਯਾਰ।
ਵੈਰੀ ਨਾਈਸ।
ਖੁਸ਼ੀ ਗੱਲ ਤਾਂ ਹੈਗੀ ਆ, ਜਮੀ ਹੈ ਇਬਨ ਬਤੂਤੇ ਵਰਗੀ ਹੈ ਨਾ।
ਹਾਂ, ਈਵਨ ਬਤੂਤੇ ਨਾਲ ਦੀ ਆ ਰਿਪਨ ਜਮਾ।
ਸਿਨੇਮੇ ਦੇਖਾਂਗੇ ਅੰਦਰੋਂ ਕਿਵੇਂ ਹੋਣਗੇ।
ਉਹ ਵੀ ਇਦਾਂ ਦਾ ਹੀ ਸੀ ਨਾ।
ਭੈਣ ਦੱਸਦੇ ਆ, ਕਹਿੰਦੇ ਜੀ ਦੋ ਹਜ਼ਾਰ ਸੱਤ ਅੱਠ ਚ ਇਹ ਆਏ ਆ, ਉਦੋਂ ਪਹਿਲਾਂ ਦਾ ਬਣਿਆ ਹੋਇਆ। ਤੁਸੀਂ ਦੇਖ ਲਓ ਕਿੰਨੇ ਸਾਲ ਹੋ ਗਏ, ਪੰਦਰਾਂ ਸੋਲਾਂ ਸਾਲ ਦਾ ਇਹਨਾਂ ਨੂੰ ਰਹਿੰਦੇ ਨੂੰ ਹੋਏ ਦੇਖਦੇ ਨੂੰ। ਤੇ ਮੈਨੂੰ ਲੱਗਦਾ ਵੀ ਆਹ ਤਾਂ ਬਾਹਲੀ ਰੋਇਲ ਹੈ, ਇਹ ਤਾਂ ਐਂ ਲੱਗਦਾ ਜਿਵੇਂ ਕਿਸੇ ਹੋਟਲ ਦੀ ਐਂਟਰੀ ਹੁੰਦੀ ਹੈ।
ਰਿਪਨ, ਐਂਟਰੀ ਦੇਖੋ ਕਿੰਨੀ ਰਾਇਲ ਆ, ਜਾਂ ਟਾਈਟੈਨਿਕ ਵਾਲੀ ਲੱਗਦੀ ਆ ਕੈਬਨ, ਹਨਾ?
ਹਾਂਜੀ, ਤੇ ਹੁਣ ਸਿਨੇਮਾ ਲੱਭ ਲਈਏ ਅਸੀਂ ਕਿੱਧਰ। ਗੂਗਲ ਦੀ ਇਹ ਮੌਜ ਹੁੰਦੀ ਹੈ, ਜਿੱਥੇ ਮਰਜ਼ੀ ਖੜੇ ਜੋ ਮਰਜ਼ੀ ਪੁੱਛ ਲਓ ਇਹਨੂੰ। ਤੇ ਉੱਨੀ ਸੌ ਅਠਾਨਵੇਂ 'ਚ ਇਹ ਬਣਿਆ ਸੀਗਾ, ਗੂਗਲ ਤੇ ਮੈਂ ਸਰਚ ਕੀਤਾ ਇਹਦੇ ਬਾਰੇ, ਤੇ ਛੇ ਸੌ ਮਿਲੀਅਨ ਪਾਉਂਡ ਦਾ ਖਰਚਾ ਆਇਆ ਸੀ ਇਹਨੂੰ ਬਣਾਉਣ ਨੂੰ।
Million pound,
ਆਪਾਂ ਛੇ ਸੌ ਮਿਲੀਅਨ ਪਾਉਂਡ ਤੇ ਗੁਣਾ ਕਰ ਲਏ ਤੁਸੀਂ ਆਪਣੇ ਹਿਸਾਬ ਨਾਲ ਇੰਡੀਆ ਦੇ ਕਿੰਨੇ ਪੈਸੇ ਲੱਗੇ ਹੋਣਗੇ।
ਟੂ ਮੱਚ ਮਨੀ ਆ।
ਤੇ ਬਾਕੀ ਉੱਨੀ ਸੌ ਅਠਾਨਵੇਂ 'ਚ ਆਪਾਂ ਕਿੱਥੇ ਸੀਗੇ, ਇਹ ਕਿੱਥੇ ਖੜੇ ਸੀਗੇ, ਦੇਖ ਲਓ। ਆਪਣੇ ਹੁਣ ਦੋ ਹਜ਼ਾਰ ਅਠਾਰਾਂ ਉੱਨੀ 'ਚ ਖੋਲ੍ਹਣ ਲੱਗੇ ਨੇ, ਦੇਖ ਲਓ। ਇਹ ਮਤਲਬ ਤੀਹ ਸਾਲ ਦਾ ਲਗਭਗ ਆਪਣਾ ਤੇ ਵੀਹ ਸਾਲ ਦਾ ਵੀਹ ਸਾਲ ਦਾ ਫਰਕ ਹੈ ਇਹਨਾਂ ਨਾਲੋਂ। ਤੂੰ ਹਾਈ ਫਾਈ ਜੂਲੀਅਟ। ਓਏ ਛੋਟੂ, ਪੰਜਾਬ ਪੁਲਿਸ ਲੇਟ ਵੀ ਹੋ ਜਾਂਦੀ ਆ ਓਏ। ਫਿਲਮ ਸ਼ੁਰੂ ਹੋਈ ਨੂੰ ਪੰਦਰਾਂ ਮਿੰਟ ਹੋ ਗਏ ਤੇ ਅਸੀਂ ਲੇਟ ਹੋ ਗਏ। ਜਿਵੇਂ ਆਪਣੇ ਚੱਲਦੇ ਆ ਐਸ ਆਰ ਐਸ ਸਿਨੇਮਾਜ਼ ਤੇ ਜਾਂ ਹੋਰ ਹਨ, ਉਵੇਂ ਇੱਥੇ ਓਡੀਅਨ ਆ। ਇਹ ਉਹ ਓਡੀਅਨ ਓਡੀਅਨ ਇਹ ਸਿਨੇਮਾਜ਼ ਹੈ ਇੱਥੋਂ ਦੇ।
ਅਸੀਂ ਜ਼ਿਆਦਾ ਲੇਟ ਤਾਂ ਨਹੀਂ ਵੈਸੇ, ਪੰਦਰਾਂ ਕੁ ਮਿੰਟ ਲੇਟ ਹੋ ਗਏ। ਤੇ ਵੈਸੇ ਤਾਂ ਮੈਨੂੰ ਲੱਗਦਾ ਪੰਦਰਾਂ ਕੁ ਮਿੰਟ ਇੱਥੇ ਵੀ ਐਡ ਚੱਲਦੀ ਹੋਊ, ਹੋਪ ਸੋ, ਜਿਵੇਂ ਇੰਡੀਆ 'ਚ ਐਡ ਚੱਲਦੀ ਰਹਿੰਦੀ ਹੈਗੀ ਪਹਿਲਾਂ। ਬਾਕੀ ਦੇਖਦੇ ਹਾਂ ਪਹੁੰਚ ਕੇ। ਇਹ ਥੀਏਟਰ ਦੇਖੋ ਯਾਰ, ਇੱਥੋਂ ਦੇ ਕਮਾਲ ਕੀਤੀ ਪਈ ਹੈ। ਇੰਗਲੈਂਡ ਦਾ ਯਾਰ ਜਿਹੜਾ ਆਰਕੀਟੈਕਟ ਹੈ ਨਾ, ਉਹ ਬਹੁਤ ਕਮਾਲ ਦਾ ਹੈ, ਬਹੁਤ ਸੋਹਣਾ ਤੇ ਬਹੁਤ ਪੁਰਾਣਾ। ਵੈਸੇ ਤਾਂ ਥੀਏਟਰ ਥੂਟਰ ਪਹਿਲਾਂ ਵੀ ਕਰਦੇ ਰਹੇ ਆ। ਦੇਖੋ ਕਿੱਡਾ ਕਮਾਲ ਦਾ ਬਣਾਇਆ ਹੈ।
ਕੋਈ ਨੀ,
ਥੱਲੇ ਸ਼ਾਪਿੰਗ ਕੰਪਲੈਕਸ ਹੈ ਸਾਰਾ। ਚੱਲ ਵੈਸੇ ਤਾਂ ਹੁਣ ਆਪਣੇ ਵੀ ਮਾਲ ਵਗੈਰਾ ਚ ਆਉਂਦਾ ਸਾਰਾ।
ਇੱਥੋਂ ਲੈ ਲਾਂਗੇ।
ਫੂਡ, ਡਰਿੰਕਸ ਤੇ ਟਿਕਟਾਂ ਲੈ ਲਈਏ ਪਹਿਲਾਂ। ਫਿਲਮ ਵੀ ਤੁਹਾਨੂੰ ਦੱਸ ਦਈਏ ਕਿਹੜੀ ਦੇਖਣ ਚੱਲੇ ਆ। ਤੇ ਆਹ ਫਿਲਮ ਹੈ ਜੀ ਜੱਟ ਐਂਡ ਜੂਲੀਅਟ। ਆ ਗਏ ਓਏ ਪੰਜਾਬੀ ਆ ਗਏ। ਥੋੜਾ ਜਿਹਾ ਬਾਹਰਲੇ ਪਾਸੇ ਮਾਲ ਦਿਖਾਦਾ ਤੁਹਾਨੂੰ, ਜਿਹੜੇ ਕਨਸੈਪਟ ਕਰਕੇ ਵਾਹਵਾ ਮਸ਼ਹੂਰ ਹੈ। ਖੈਰ ਅਸੀਂ ਤਾਂ ਪਹਿਲੀ ਵਾਰ ਦੇਖਣ ਆਏ ਆ, ਪਰ ਭੈਣ ਪਹਿਲਾਂ ਦਿਖਾਉਂਦੇ ਰਹਿੰਦੇ ਸੀ ਫੋਟੋਜ਼ 'ਚ, ਵੀਡੀਓ 'ਚ ਦੇਖਦੇ ਰਹਿੰਦੇ। ਇੱਕ ਖਾਸ ਇਹਨੂੰ ਸ਼ੇਪ ਦਿੱਤੀ ਹੋਈ ਹੈ, ਇਹਨੂੰ ਸ਼ਿਪ ਦੀ ਸ਼ੇਪ ਦਿੱਤੀ ਹੋਈ ਹੈ, ਇੱਕ ਮਤਲਬ ਸ਼ਿਪ ਵਾਂਗੂ ਲੱਗਦਾ। ਤੇ ਆਹ ਦੇਖੋ, ਆਹ ਸਾਹਮਣੇ ਤੁਹਾਨੂੰ ਐਂ ਲੱਗਦਾ ਜਿਵੇਂ ਆ ਡੈਕ ਤੇ ਖੜੇ ਹੋਈਏ, ਤੇ ਉੱਪਰ ਅਸਮਾਨ ਬਣਾਇਆ ਹੋਇਆ, ਆਹ ਸਾਰਾ ਅਸਮਾਨ ਹੈ। ਇਹੋ ਜਿਹੇ ਮਾਲ ਇੱਧਰ ਬਹੁਤ ਜ਼ਿਆਦਾ ਚੱਲਦੇ ਆ, ਤੇ ਅੰਦਰੋਂ ਓਬਵੀਅਸਲੀ ਵਾਈਬ ਹੀ ਉਹੀ ਆਉਂਦੀ ਆ। ਇੱਧਰ ਸੀਗਾ ਸਿਨੇਮਾ ਸਾਰਾ, ਸਿਨੇਮਾ ਦੇ ਇੱਕ ਪਾਸੇ ਸੀਗੇ। ਤੇ ਹੁਣ ਅਸੀਂ ਚੱਲੇ ਹਾਂ ਜੀ ਐਪਲ ਸਟੋਰ ਤੇ। ਹਾਂਜੀ, ਕੀ ਹਾਲ ਚਾਲ, ਠੀਕ ਠਾਕ ਹੋ? ਇਹ ਪੰਜਾਬੀ ਭਰਾ ਮਿਲ ਗਿਆ ਆਪਣੇ। ਅੱਛਾ, ਇਹ ਦੇਖੋ ਕਿਤੇ ਬਈ ਬਰਾਂਡੇ ਪਾ ਰੱਖਿਆ ਇਹਨਾਂ ਨੇ, ਕਿੱਡਾ ਸੋਹਣਾ ਕਨਸੈਪਟ ਬਣਾਇਆ ਮਾਲ 'ਚ। ਦੇਖੋ, ਆਹ ਤਾਂ ਆਪਣੇ ਪੁਰਾਣੇ ਪਹਿਲਾਂ ਵਾਲੇ ਮਤਲਬ ਟਾਈਮ ਵਰਗਾ, ਪੰਜਾਬ ਦੇ ਵਰਗਾ। ਐਪਲ ਸਟੋਰ ਲੱਭ ਰਹੇ ਹਾਂ ਜੀ ਹੁਣ ਅਸੀਂ, ਐਪਲ ਸਟੋਰ ਤੇ ਚੱਲੇ ਹਾਂ ਸਿੱਧਾ ਹੀ। ਇਹ ਸਾਰਾ ਫੂਡ ਕੋਰਟ ਹੈ ਇਹ ਮਾਲ ਦਾ, ਬਿਲਕੁਲ ਹੂ ਬਹੂ ਉਹੀ ਵਾਈਬ ਆ ਰਹੀ ਹੈ ਜਿਵੇਂ ਉਹਨਾਂ ਦੇ ਅਲੱਗ-ਅਲੱਗ ਕਨਸੈਪਟ ਤੇ ਬਣਾਇਆ ਹੋਇਆ ਨਾ, ਕਿਤੇ ਜਾਪਾਨੀ, ਕਿਤੇ ਇੰਡੀਅਨ, ਕਿਤੇ ਕਿਵੇਂ। ਉਹ ਮਾਲ ਦੇ ਵਿੱਚ ਕਿਤੇ ਇਜਿਪਸ਼ੀਅਨ ਕਲਚਰ ਆ ਜਾਂਦਾ, ਤੇ ਇਹਦੇ ਵਿੱਚ ਵੀ ਸੇਮ ਹੀ ਆ। ਆਹ ਦੇਖੋ, ਹਾਲਾਂਕਿ ਅਸੀਂ ਅੱਜ ਇਹਨੂੰ ਪੂਰਾ ਤਾਂ ਨਹੀਂ ਘੁੰਮ ਸਕਦੇ ਸਾਰਾ, ਕਿਉਂਕਿ ਸਾਡੇ ਕੋਲੇ ਟਾਈਮ ਥੋੜਾ, ਮੈਨੂੰ ਲੱਗਦਾ ਇਹਨੂੰ ਘੁੰਮਣ ਲਈ ਤਾਂ ਬਹੁਤ ਸਮਾਂ ਚਾਹੀਦਾ ਤੁਹਾਨੂੰ, ਤੇ ਪਰ ਬਣਿਆ ਉਸੇ ਕਨਸੈਪਟ ਤੇ ਹੈਗਾ ਸਾਰਾ ਕੁਝ ਇਹ। ਤੇ ਹੁਣ ਤੁਰਦੇ ਫਿਰਦੇ ਆ, ਹਜੇ ਟਾਈਮ ਹੈਗਾ ਕੁਛ। ਇਹ ਆ ਗਿਆ ਜੀ ਐਪਲ ਸਟੋਰ, ਤੇ ਦੇਖਦੇ ਹਾਂ ਜੇ ਕੋਈ ਹੱਲ ਨਿਕਲਦਾ ਆਪਣਾ ਇੱਥੇ।
ਤੁਹਾਨੂੰ ਲੱਗਦਾ ਹੱਲ ਨਿਕਲ ਜੂ?
ਪਤਾ ਨਹੀਂ ਜੀ ਨਿਕਲਣਾ ਕਿ ਨਾ, ਫੋਨ ਦਿਖਾਈ ਤੋਂ ਪਤਾ ਲੱਗਣਾ ਹੈਗਾ।
ਲੈ ਬਈ, ਆਹ ਫੋਨ 'ਚ ਆ ਗਈ ਸਮੱਸਿਆ ਆਪਣੇ 'ਚ ਤੇ ਮਾਈਕ ਨਹੀਂ ਚੱਕਦਾ ਇਹ, ਜਿਹੜੇ ਆਪਣੇ ਆਹ ਮਾਈਕ ਹੈ ਰੋਡ ਦੇ। ਤੇ ਹੁਣ ਦੇਖਦੇ ਆ, ਦਿਖਾਉਂਦੇ ਆ, ਜੇ ਸੈੱਟ ਕਰਤਾ ਇਹਨਾਂ ਨੇ ਠੀਕ ਹੈ, ਅਦਰਵਾਈਜ਼ ਨਹੀਂ ਪ੍ਰੋਬਲਮ ਰਹੂਗੀ ਅਗਲੇ ਪੰਦਰਾਂ ਵੀਹ ਦਿਨ, ਇੰਡੀਆ ਆ ਕੇ ਸਹੀ ਕਰਾਉਣੀ ਪਊ।
ਮੰਮਾ।
ਹਿਸਾਬ 'ਚ ਨਹੀਂ ਆ ਰਿਹਾ ਗੋਰੇ ਦੇ ਕੰਮ। ਸੋ ਦਿਨ ਅੱਜ ਦਾ ਬਹੁਤ ਜ਼ਿਆਦਾ ਸੋਹਣਾ ਰਿਹਾ ਤੇ ਹੁਣ ਅਸੀਂ ਵਾਪਸ ਪਹੁੰਚ ਗਏ ਹਾਂ ਸਾਡੇ ਘਰ। ਤੇ ਬਾਕੀ ਜਿਹੜਾ ਆਪਣਾ ਅੱਗੇ ਦਾ ਪਲਾਨ ਹੈ ਉਹ ਵੀ ਤੁਹਾਨੂੰ ਦੱਸ ਦਈਏ। ਤੇ ਇਸ ਤੋਂ ਬਾਅਦ ਹੁਣ ਅਸੀਂ ਜਾਣਾ ਹੈ ਨੀਦਰਲੈਂਡ, ਹਾਲੈਂਡ ਕਹਿੰਦੇ ਜਿਹਨੂੰ। ਹਾਲੈਂਡ ਤੋਂ ਬਾਅਦ ਜਾਣਾ ਬੈਲਜੀਅਮ, ਬੈਲਜੀਅਮ ਤੋਂ ਬਾਅਦ ਇੱਕ ਦੋ ਦੇਸ਼ ਹੋਰ ਘੁੰਮਣੇ ਆ ਜਿਹੜੇ ਇੰਗਲੈਂਡ ਦੇ ਬਿਲਕੁਲ ਨੇੜੇ ਦੇ ਮੁਲਕ ਹੈ ਤੇ ਇੱਥੋਂ ਸਿਰਫ ਇੱਕ ਘੰਟੇ ਦੀ ਫਲਾਈਟ ਹੁੰਦੀ ਹੈਗੀ। ਤੇ ਕੱਲ੍ਹ ਨੂੰ ਸਾਡੀ ਫਲਾਈਟ ਹੈ ਤੇ ਕੱਲ੍ਹ ਨੂੰ ਹੀ ਆਪਾਂ ਨਵਾਂ ਸਫ਼ਰ ਸ਼ੁਰੂ ਕਰਨ ਜਾ ਰਹੇ ਹਾਂ। ਸਾਰੇ ਕੰਟਰੀ 'ਚ ਮੇਰੇ ਖਿਆਲ 'ਚ ਤਿੰਨ ਤਿੰਨ ਚਾਰ ਚਾਰ ਦਿਨ ਲਾਉਣੇ ਹੈਗੇ। ਤੇ ਆਰਾਮ ਇਸ ਕਰਕੇ ਕਰ ਰਹੇ ਸੀ ਕਿਉਂਕਿ ਜ਼ੁਕਾਮ, ਨਜ਼ਲਾ ਬਹੁਤ ਜ਼ਿਆਦਾ, ਕਿਉਂਕਿ ਠੰਡ ਪੈ ਰਹੀ ਹੈ। ਸਾਰੇ ਨਾ ਜਿੰਨੇ ਕੰਟਰੀ ਘੁੰਮ ਰਹੇ ਆ ਸਾਰੇ ਠੰਡ ਵਾਲੇ ਆ ਤੇ ਕੋਲਡ, ਨੱਕ ਬੰਦ, ਬੁਰਾ ਹਾਲ। ਤੇ ਉਮੀਦ ਕਰਦੇ ਹਾਂ ਹੁਣ ਠੀਕ ਹੋ ਜਾਂਗੇ, ਕੱਲ੍ਹ ਤੱਕ ਹੋਰ ਕਾਇਮ ਹੋ ਜਾਂਗੇ। ਕੁਝ ਦਿਨ ਦੀ ਰੈਸਟ ਸੀਗੀ ਇੱਥੇ। ਤੇ ਤੁਸੀਂ ਜੁੜੇ ਰਹੋ ਆਪਣੇ ਸਫ਼ਰ ਨਾਲ, ਕੱਲ੍ਹ ਤੋਂ ਘੁਮਾਉਣੇ ਤੁਹਾਨੂੰ ਇੱਕ ਹੋਰ ਨਵਾਂ ਦੇਸ਼। ਮਿਲਦੇ ਆ ਜੀ ਨਵੇਂ ਵਲੌਗ ਸਿਰੇ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।